ਪ੍ਰੋਗਰਾਮ ਨਾਲ ਜੁੜੇ ਦਰਸ਼ਕਾਂ ਦਾ ਸਵਾਗਤ ਹੈ ਜੀ। ਸਭ ਤੋਂ ਪਹਿਲਾਂ ਪਿਆਰ ਤੇ ਸਤਿਕਾਰ ਨਾਲ ਸਤਿ ਸ਼੍ਰੀ ਅਕਾਲ। ਅੱਜ ਆਪਾਂ ਫੇਰ ਸਿਵਲ ਸਰਵਿਸ ਵੱਲ ਚੱਲਾਂਗੇ। ਅੱਜ ਨੌਜਵਾਨ IPS ਅਫਸਰ ਰਿਸ਼ਭ ਭੋਲਾ ਜੀ ਸਾਡੇ ਮਹਿਮਾਨ ਹੈ। 2022 ਬੈਚ ਦੇ IPS ਹੈ। ਫਾਈਟਰ ਪਾਇਲਟ ਬਣਨਾ ਸੀ, ਇੰਜੀਨੀਅਰਿੰਗ ਦਾ ਬੈਕਗ੍ਰਾਉਂਡ ਹੈ, ਪਰ ਤੁਹਾਡੀ ਜਿਹੜੀ ਜਰਨੀ ਹੈ ਉਹ ਤੁਹਾਨੂੰ ਕਿੱਥੇ ਲੈ ਕੇ ਜਾਂਦੀ ਹੈ ਜਾਂ ਤੁਹਾਡੀ ਮਿਹਨਤ ਦਾ ਜਿਹੜਾ ਤਰੀਕਾ ਹੈ ਉਹ ਕਿਹੜੀ ਜਗ੍ਹਾ ਰਾਸ ਆਉਂਦਾ ਜਾ ਕੇ, ਇਹ ਕੁਦਰਤ ਨੂੰ ਜਾਂ ਸਮੇਂ ਦੀ ਬੁੱਕਲ ਚ ਹੁੰਦਾ ਹੈ। ਇਹਨਾਂ ਨੇ ਚੌਥੀ ਵਾਰ ਜਾ ਕੇ ਆਪਦਾ ਕਲੀਅਰ ਕੀਤਾ ਐਗਜ਼ਾਮ ਸਿਵਲ ਸਰਵਿਸ ਦਾ ਤੇ IPS ਅਫਸਰ ਬਣੇ ਹੈ। ਕਿਵੇਂ ਰਹੇ ਆ ਉਹ ਤਿੰਨ ਫੇਲ੍ਹੀਅਰ ਕਹਿ ਲਈਏ, ਸਲੋ ਫੇਜ਼ ਕਹਿ ਲਈਏ, ਕੀ ਕਹੀਏ, ਉਹਨਾਂ ਚੋਂ ਕਿਵੇਂ ਉੱਭਰੇ ਤੇ ਕਿਵੇਂ ਟੱਕਰ ਲਾਈ ਰੱਖੀ ਕਿ ਐਗਜ਼ਾਮ ਨੂੰ ਪਾਰ ਕਰਨਾ ਹੈ। ਸਾਰੀਆਂ ਗੱਲਾਂ ਜਾਣਦੇ ਹਾਂ। ਸਭ ਤੋਂ ਪਹਿਲਾਂ ਕਰਦੇ ਹਾਂ ਸਵਾਗਤ। ਸਵਾਗਤ ਹੈ ਜੀ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਹੈ?
ਬਸ ਵਧੀਆ ਜੀ।
ਕਦੇ ਸੋਚਿਆ ਸੀ ਇੰਜੀਨੀਅਰਿੰਗ ਕਰਦੇ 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 ਕਦੇ ਵੀ ਪੁਲਿਸ 'ਚ ਜਾਣਾ ਹੈ?
ਪੁਲਿਸ ਦਾ ਐਗਜ਼ੈਕਟਲੀ ਤਾਂ ਨਹੀਂ ਸੋਚਿਆ ਸੀਗਾ, ਬਟ ਹਾਂ, ਯਾ ਸਿਵਲ ਸਰਵੈਂਟ ਦਾ ਬਣਨ ਦਾ ਇੱਕ ਸੁਪਨਾ ਸੀਗਾ ਬਚਪਨ ਤੋਂ, ਇੱਕ ਸੀਗਾ ਇਨਕਲੀਨੇਸ਼ਨ ਕਿ ਇੱਕ ਯੂਨੀਫਾਰਮਡ ਜੌਬ ਦੇ ਵਿੱਚ ਜਾਣ ਦਾ। ਪਹਿਲਾਂ ਵੀ ਟਰਾਈ ਕੀਤਾ ਆਪਣਾ ਡਿਫੈਂਸ ਫੋਰਸਸ ਵੱਲ ਤੇ ਬਟ ਡੈਸਟੀਨੀ ਦਾ ਕਿਹਨੂੰ ਕੀ ਪਤਾ ਹੁੰਦਾ ਕਿੱਥੇ ਲੈ ਕੇ ਆਉਣਾ ਹੁੰਦਾ। ਤਾਂ ਅੱਜ ਇੱਥੇ ਆ, ਪ੍ਰੈਜ਼ੈਂਟਲੀ ਆ ਐਂਡ
ਕੀ ਬਾਤ। ਥੋੜਾ ਜਿਹਾ ਆਪਾਂ ਪਿੱਛੇ ਚੱਲੀਏ, ਤੁਹਾਡਾ ਐਜੂਕੇਸ਼ਨ ਦਾ ਜਿਹੜਾ ਸਫ਼ਰ ਰਿਹਾ, ਸਕੂਲਿੰਗ ਕਿੱਥੋਂ ਰਹੀ, ਕਾਲਜ ਕਿੱਥੋਂ ਰਿਹਾ?
ਮੇਰੀ ਸਕੂਲਿੰਗ ਪਟਿਆਲਾ ਤੋਂ ਹੀ ਹੋਈ। ਬੇਸਿਕ ਜਿਹੜੀ ਮੈਂ ਆਪਣੀ ਸਟੱਡੀ ਕੀਤੀ 10th ਤੱਕ, ਉਹ Our Lady of Fatima Convent High School ਹੈ ਪਟਿਆਲੇ ਦਾ, ਬਹੁਤ ਅੱਛਾ ਸਕੂਲ ਮੰਨਿਆ ਗਿਆ, ਉੱਥੋਂ ਕੀਤੀ। ਫਿਰ ਉਸ ਤੋਂ ਬਾਅਦ 11th 12th ਸਾਡੇ ਪੰਜਾਬ ਸਰਕਾਰ ਦਾ ਇੱਕ ਉਪਰਾਲਾ ਉਦੋਂ ਆਇਆ ਸੀ, 40 44 ਬੱਚਿਆਂ ਨੂੰ ਆਲਮੋਸਟ ਸਿਲੈਕਟ ਕੀਤਾ ਸੀ ਉਹਨਾਂ ਨੇ ਦੇਸ਼ ਦੀ ਸੇਵਾ ਵਾਸਤੇ ਨੈਸ਼ਨਲ ਡਿਫੈਂਸ ਅਕੈਡਮੀ ਦੇ ਐਗਜ਼ਾਮੀਨੇਸ਼ਨ ਦੇ ਵਿੱਚ ਉਹਨਾਂ ਨੂੰ ਸਿਲੈਕਟ ਕਰਾਉਣ ਲਈ, ਮਹਾਰਾਜਾ ਰਣਜੀਤ ਸਿੰਘ ਆਰਮਡ ਫੋਰਸਸ ਪ੍ਰੈਪਰੇਟਰੀ ਇੰਸਟੀਚਿਊਟ ਜੋ ਮੋਹਾਲੀ ਦੇ ਵਿੱਚ ਹੈਗਾ, ਸੈਕਟਰ 77। ਉਦੋਂ ਦਾ ਮੈਂ ਐਗਜ਼ਾਮ ਕਲੀਅਰ ਕੀਤਾ 10ਵੀਂ ਕਲਾਸ ਦੇ ਵਿੱਚ। ਫਿਰ 2 ਸਾਲ ਲਈ ਮੈਂ ਮੋਹਾਲੀ ਚਲਾ ਗਿਆ ਸੀਗਾ। ਉਹ ਬੋਰਡਿੰਗ ਸਕੂਲ ਟਾਈਪ ਸੀਗਾ। ਉੱਥੇ ਸਾਡੀ ਸਕੂਲਿੰਗ ਜਿਹੜੀ ਹੁੰਦੀ ਸੀ ਉਹ ਸ਼ੈਮਰੌਕ ਸੀਨੀਅਰ ਸੈਕੰਡਰੀ ਸਕੂਲ ਦੇ ਵਿੱਚ ਹੁੰਦੀ ਸੀ, 11th ਤੇ 12th। ਉੱਥੇ ਮੈਂ ਨਾਨ ਮੈਡੀਕਲ ਦੀ ਪੜ੍ਹਾਈ ਕੀਤੀ ਹੈ ਤੇ ਨਾਲ ਨਾਲ ਆਪਣੀ NDA ਦਾ ਵੀ ਅਸੀਂ ਸਾਰਾ ਸ਼ਡਿਊਲ, ਜੋ ਵੀ ਆਰਮੀ ਦਾ ਇੱਕ ਸ਼ਡਿਊਲ ਹੁੰਦਾ ਸੈਟ ਪੈਟਰਨ ਦੇ ਉੱਤੇ, ਮਿਲਟਰੀ ਲੀਡਰਸ ਬਾਰੇ ਜਾਣਨਾ ਕਿ ਕਿੱਦਾਂ ਦਾ ਇੱਕ ਐਟੀਟਿਊਡ ਉੱਦਾਂ ਦਾ ਡਿਵੈਲਪ ਕਰਨਾ, ਉੱਦਾਂ ਦੀ ਜੋ ਐਕਟੀਵਿਟੀਜ਼ ਕਰਨਾ, ਸਪੋਰਟਸ ਕਰਨਾ, ਉਹ ਨਾਲ ਨਾਲ ਕੀਤੀਆਂ। ਤੇ ਮੇਰਾ ਹੋ ਵੀ ਗਿਆ ਸੀ, ਇਨ ਦੀ ਐਂਡ ਐਗਜ਼ਾਮ ਮੇਰਾ ਕਲੀਅਰ ਹੋ ਗਿਆ NDA the. But SSB interviews ਵੀ ਮੈਂ ਕਲੀਅਰ ਕਰ ਲਈ ਸੀ। ਇੱਕ ਪਾਇਲਟ ਬੈਟਰੀ ਐਪਟੀਟਿਊਡ ਟੈਸਟ ਹੁੰਦਾ ਪਾਇਲਟ ਵਾਸਤੇ, ਫਾਈਟਰ ਪਾਇਲਟ ਲਈ, ਉਹ ਵੀ ਮੈਂ ਕਲੀਅਰ ਕਰ ਲਿਆ ਸੀ। ਬਟ ਅਨਫੋਰਚੂਨੇਟਲੀ ਕਿੱਥੇ ਨਾ ਕਿੱਥੇ ਇੱਕ ਮੈਡੀਕਲ ਰਿਜੈਕਸ਼ਨ ਆ ਗਈ ਛੋਟੀ ਜਿਹੀ ਸਪਾਈਨ ਦੇ regarding, which was not a very big flaw, but ਉਹ because air force ਦੇ ਟੈਸਟ ਜੋ ਹੈ ਉਹ ਬਹੁਤ ਹੀ ਹਾਈ ਲੈਵਲ ਦੇ ਤੇ it's very stringent, ਤਾਂ ਉਹਨਾਂ ਦੇ ਵਿੱਚ ਥੋੜੀ ਜਿਹੀ ਅੜਚਨ ਬਣ ਗਈ ਤੇ ਉਸ ਕਰਕੇ ਮੈਂ ਏਅਰ ਫੋਰਸ 'ਚ ਨਹੀਂ ਹੋ ਪਾਇਆ। ਤਾਂ ਫਿਰ ਹੁਣ ਬਾਕੀ ਜੋ ਕਿਸਮਤ ਨੂੰ ਮਨਜ਼ੂਰ ਸੀ।
ਉਧਰ ਹੀ ਜਾਣਾ ਸੀ।
ਬਿਲਕੁਲ। ਫਿਰ ਉਸ ਤੋਂ ਬਾਅਦ ਜਿਹੜੀ ਗ੍ਰੈਜੂਏਸ਼ਨ ਸੀਗੀ ਮੇਰੀ, ਉਹ ਮੈਂ ਆਪਣੀ ਕੰਪਿਊਟਰ ਇੰਜੀਨੀਅਰਿੰਗ ਦੇ ਵਿੱਚ ਕੀਤੀ ਪੰਜਾਬ ਯੂਨੀਵਰਸਿਟੀ ਪਟਿਆਲਾ ਤੋਂ। ਉਦੋਂ ਮੈਂ ਆਪਣੀ ਪਹਿਲਾਂ ਮੈਨੂੰ ਇਲੈਕਟ੍ਰੋਨਿਕਸ ਦੀ ਸਟਰੀਮ ਮਿਲੀ, ਬਟ ਉਸ ਤੋਂ ਬਾਅਦ ਮੈਂ ਅੱਛੇ ਮਾਰਕਸ ਲੈ ਕੇ ਫਸਟ ਸਮੈਸਟਰ ਦੇ ਵਿੱਚ I shifted to computer engineering. ਤੇ ਫਿਰ ਉਸ ਤੋਂ ਬਾਅਦ ਮੈਂ ਵੈਸੇ ਸੋਚ ਲਿਆ ਸੀਗਾ, ਜਦੋਂ ਨਹੀਂ ਹੋਇਆ ਸੀਗਾ ਤਾਂ ਇੱਕ ਸੀਗਾ ਕਿ
ਤੁਸੀਂ ਰਿਸਰਚ ਦੇ ਵਿੱਚ ਵੀ ਗਏ ਹੋ, ਉਹ ਕਿਹੜਾ ਪੀਰੀਅਡ ਰਿਹਾ?
ਜਦੋਂ ਮੇਰੀ ਯੂਨੀਵਰਸਿਟੀ ਦੇ ਵਿੱਚ ਲਾਸਟ ਦੀ 6 ਮੰਥਸ ਦੀ ਟ੍ਰੇਨਿੰਗ ਹੁੰਦੀ ਹੈ, ਉਦੋਂ ਕੰਪਿਊਟਰ ਦੀ ਇੰਜੀਨੀਅਰਿੰਗ ਦੀ ਰਿਸਰਚ ਤਾਂ ਮੈਂ ਨਾਲ ਨਾਲ ਕੀਤੀ ਹੀ, ਨਾਲ ਨਾਲ ਮੈਨੂੰ ਇੱਕ ਓਪਰਚੁਨਿਟੀ ਮਿਲੀ ਰਿਸਰਚ ਇੰਟਰਨਸ਼ਿਪ ਹਾਰਵਰਡ ਯੂਨੀਵਰਸਿਟੀ ਬੋਸਟਨ ਦੇ ਵਿੱਚ। ਫਿਰ ਮੈਂ ਉੱਥੇ ਹੀ ਆਪਣੀ ਰਿਸਰਚ ਸਬਮਿਟ ਕੀਤੀ ਉੱਥੇ ਦੇ ਪ੍ਰੋਫੈਸਰ ਨੂੰ, ਰਿਚਰਡ ਬੀ ਫਰੀਮੈਨ ਨੂੰ। ਉਹਨਾਂ ਨੂੰ ਰਿਸਰਚ ਪਸੰਦ ਆਈ ਤੇ ਉਹਨਾਂ ਨੇ ਮੈਨੂੰ ਹਾਰਵਰਡ ਯੂਨੀਵਰਸਿਟੀ ਬੁਲਾਇਆ ਰਿਸਰਚ ਨੂੰ ਅੱਗੇ ਕੰਟੀਨਿਊ ਕਰਨ ਦੇ ਲਈ। ਫਿਰ ਮੈਂ 2-3 ਮਹੀਨੇ ਉੱਥੇ ਲਗਾ ਕੇ ਆਇਆ, ਆਪਣਾ ਪ੍ਰੋਪਰਲੀ ਰਿਸਰਚ ਸਾਰੀ ਕੀਤੀ। ਨੈਸ਼ਨਲ ਪਾਲਿਸੀ ਔਨ ਐਜੂਕੇਸ਼ਨ ਦੇ ਉੱਤੇ ਸੀ ਮੇਰੀ ਰਿਸਰਚ। ਉਹਦੇ 'ਚ ਸੁਜੈਸਟ ਕੀਤੇ ਵੇਰੀਅਸ ਮੈਜਰਸ ਜਿਹਦੇ ਨਾਲ ਆਪਾਂ ਐਜੂਕੇਸ਼ਨ ਸਿਸਟਮ ਨੂੰ ਆਪਣੇ ਵਧੀਆ ਕੀਤੇ ਜਾ ਸਕਦੇ ਹਾਂ, ਫਲੈਕਸੀਬਿਲਿਟੀ। ਹੁਣ ਜੋ ਕੁਝ ਆਪਾਂ ਨੈਸ਼ਨਲ ਪਾਲਿਸੀ ਆਫ ਐਜੂਕੇਸ਼ਨ 2020 ਜਿਹੜੀ ਗਵਰਨਮੈਂਟ ਨੇ ਲੈ ਕੇ ਆਏ, ਉਹਦੇ ਆਧਾਰਿਤ ਤੇ ਨਾਲ ਉਹਦੇ ਨਾਲ ਲਿੰਕ ਮਿਲਦੀ ਜੁਲਦੀਆਂ ਗੱਲਾਂ ਸੀਗੀਆਂ ਉਹਦੇ 'ਚ। ਤੇ ਫਿਰ ਉਹ ਪੀਰੀਅਡ ਦੇ ਵਿੱਚ ਜਿਹੜਾ ਸੀ ਮੈਂ ਰਿਸਰਚ ਕਰਨ ਗਿਆ ਸੀ। ਤਾਂ ਫਿਰ ਬਟ ਇੱਕ ਮਨ 'ਚ ਸੀਗਾ ਕਿ ਯਾਰ ਕੁਛ ਨਾ ਕੁਛ ਤਾਂ ਆਪਣੇ ਦੇਸ਼ ਲਈ ਕਰਨਾ ਹੈ, ਵਰਦੀ ਦਾ ਪਹਿਲਾਂ ਵੀ
ਮੈਂ ਪੁੱਛਣਾ ਚਾਹੁੰਦਾ ਸੀ, ਜਦੋਂ ਬੰਦਾ ਵਿਦੇਸ਼ ਉੱਤਰ ਜਾਂਦਾ ਹੈ, ਉਹਦੀ ਖੂਬਸੂਰਤੀ ਵੇਖਦਾ ਹੈ, ਡਿਵੈਲਪਮੈਂਟ ਦੇਖਦਾ ਹੈ, ਕਈ ਵਾਰੀ ਮੁੜਦਾ ਨਹੀਂ।
ਬਿਲਕੁਲ ਜੀ।
ਕਿਹੜੀ ਚੀਜ਼ ਖਿੱਚ ਲਿਆਈ?
ਦੇਖੋ ਜੀ, ਪਹਿਲਾਂ ਤੋਂ ਇੱਕ ਉਹ ਜਿਵੇਂ ਤੁਹਾਨੂੰ ਮੈਂ ਕਿਹਾ ਇੱਕ ਇਨਕਲੀਨੇਸ਼ਨ ਤਾਂ ਸੀਗਾ ਹੀ ਇੱਕ ਆਪਣੇ ਦੇਸ਼ ਲਈ ਕੁਝ ਕਰਨ ਦਾ, ਇੱਕ ਯੂਨੀਫਾਰਮ ਜੌਬ ਦਾ। ਪਰ ਜਦੋਂ ਮੈਂ ਉੱਥੇ ਗਿਆ, ਦੇਖੋ ਨੈਚੁਰਲੀ ਤੁਸੀਂ ਜਾਓਗੇ, ਤੁਹਾਨੂੰ 2-4 ਦਿਨ ਤਾਂ ਵਧੀਆ ਲੱਗੂਗਾ, ਇਨਫਰਾਸਟ੍ਰਕਚਰ ਬਹੁਤ ਵਧੀਆ ਹੈ, ਬਿਲਡਿੰਗਸ ਬਹੁਤ ਅੱਛੀਆਂ ਹੈ, ਕਲੀਨਲੀਨੈਸ ਇਹ ਉਹ ਹੈਗਾ। ਬਟ ਜਦੋਂ ਥੋੜਾ ਟਾਈਮ ਹੋ ਜਾਂਦਾ ਨਾ, ਮਹੀਨੇ ਦਾ ਤੁਸੀਂ ਪਾਉਂਦੇ ਹੋ, ਉੱਥੇ ਰਹਿਣਾ, ਤੁਹਾਨੂੰ ਸਾਰਾ ਕੁਝ ਆਪ ਕਰਨਾ ਪੈਂਦਾ, you have to manage everything. ਇੱਥੇ ਤੁਹਾਡਾ ਘਰ ਪਰਿਵਾਰ ਹੁੰਦਾ, ਰਿਲੇਸ਼ਨਸ ਹੁੰਦੇ ਆ। ਉੱਥੇ ਜਾ ਕੇ ਜਦੋਂ ਤੁਸੀਂ ਮਿਸ ਕਰਨਾ ਸ਼ੁਰੂ ਹੁੰਦੇ ਹੋ, ਫਿਰ ਤੁਸੀਂ ਉੱਥੇ ਪੰਜਾਬੀ ਗਾਣੇ ਵੀ ਸੁਣਨ ਲੱਗ ਜਾਂਦੇ ਹੋ ਕਿ ਉਹ ਯਾਦ ਆਉਣ ਲੱਗ ਜਾਂਦੀ ਹੈ। ਤਾਂ ਇਹ ਚੀਜ਼ਾਂ ਬਹੁਤ ਤੁਹਾਨੂੰ ਆਪਣੇ ਆਪ ਤੁਹਾਡਾ ਕਲਚਰ ਖਿੱਚਦਾ ਤੁਸੀਂ, ਕਿਉਂਕਿ ਤੁਸੀਂ ਉੱਥੇ ਇੱਕ ਸੈਕਿੰਡ ਸਿਟੀਜ਼ਨ ਹੋ, ਤੁਸੀਂ ਉੱਥੋਂ ਦੇ ਸਿਟੀਜ਼ਨ ਨਹੀਂ ਹੋ। ਮੈਂ ਜਦੋਂ ਜ਼ਮੀਨ ਤੇ ਤੁਰਦਾ ਹੁੰਦਾ ਸੀ, ਮੈਨੂੰ ਲੱਗਦਾ ਸੀ ਇਹ ਮੇਰੀ ਜ਼ਮੀਨ ਨਹੀਂ ਹੈ। ਤਾਂ ਉਹ ਇੱਕ ਨੈਚੁਰਲੀ ਆਪਣੇ ਮਨ ਦੇ ਵਿੱਚ ਆਉਂਦਾ ਹੈ। ਤੁਸੀਂ ਆਪੇ ਹੀ ਤੁਹਾਨੂੰ ਘਰ ਦਾ ਖਾਣਾ, ਉਸ ਆਪਣਾ ਵਿਰਸਾ, ਆਪਣਾ ਕਲਚਰ, ਉਹ ਸਾਰਾ ਕੁਝ ਯਾਦ ਆਉਣ ਲੱਗ ਜਾਂਦਾ। ਤਾਂ ਮੈਂ ਘਰਦਿਆਂ ਨੂੰ ਕਹਿੰਦਾ ਸੀ ਮੈਂ ਇੱਥੇ ਲੌਂਗ ਟਰਮ ਨਹੀਂ ਰਹਿ ਸਕਦਾ, ਹਾਂ ਮੈਂ ਰਿਸਰਚ ਲਈ ਉੱਥੇ ਉਰੇ ਹੈਗਾ, ਬਟ ਮੈਂ ਵਾਪਸ ਆਊਂਗਾ।
ਕੰਪਿਊਟਰ ਦੀ ਟੈਕਨੀਕਲ ਐਜੂਕੇਸ਼ਨ ਸੀ ਤੁਹਾਡੀ?
ਜੀ।
ਇੱਕ ਜਦੋਂ ਗ੍ਰੈਜੂਏਸ਼ਨ ਬੰਦੇ ਦੇ ਉਹਦੇ ਫਿੱਟ ਹੋ ਜਾਂਦਾ ਸਾਰਾ ਸਿਸਟਮ ਅੰਦਰ।
ਹਾਂਜੀ।
ਫਿਰ ਜਦੋਂ ਐਗਜ਼ਾਮ ਨੂੰ ਫੜਿਆ ਸਿਵਲ ਸਰਵਿਸ ਦੇ ਨੂੰ, ਸ਼ਿਫਟਿੰਗ ਕਿਵੇਂ ਰਹੀ?
ਦੇਖੋ, ਮੇਰਾ ਤਾਂ ਦੇਖੋ ਸੈੱਟ ਸੀਗਾ, ਜਦੋਂ ਮੈਂ ਐਨਡੀਏ ਤੋਂ ਸੀਗਾ ਤਾਂ ਮੈਨੂੰ ਸੀਗਾ ਕਿ ਜਾਂ ਤਾਂ ਡਿਫੈਂਸ 'ਚ ਜਾਣਾ। ਫਿਰ ਉਸ ਤੋਂ ਬਾਅਦ ਮੈਨੂੰ ਹੋਇਆ ਕਿ ਇੱਕ ਯੂਨੀਫਾਰਮ ਜੌਬ ਜਾਂ ਫਿਰ ਐਡਮਿਨਿਸਟ੍ਰੇਟਿਵ ਸਰਵਿਸਿਜ਼ ਜਾਂ ਪੁਲਿਸ ਸਰਵਿਸਿਜ਼, ਇਦਾਂ ਦਾ ਸ਼ੌਂਕ ਪਹਿਲਾਂ ਤੋਂ ਹੀ ਸੀਗਾ। ਤਾਂ ਫਿਰ ਮੈਂ ਆਪਣੀ ਗ੍ਰੈਜੂਏਸ਼ਨ ਦੇ ਵਿੱਚ ਇੱਕ ਮਾਈਂਡਸੈਟ ਨਾਲ ਹੀ ਗਿਆ ਸੀਗਾ ਕਿ ਮੈਂ ਪ੍ਰਿਪੇਅਰ ਕਰਨਾ। ਤੇ ਗ੍ਰੈਜੂਏਸ਼ਨ ਦੇ ਥਰਡ ਈਅਰ ਤੇ ਫੋਰਥ ਈਅਰ, ਲਾਸਟ ਦੇ 2 ਸਾਲਾਂ ਦੇ ਵਿੱਚ ਮੈਂ ਆਪਣਾ ਯੂਨੀਵਰਸਿਟੀ ਦੇ ਵਿੱਚ ਹੀ ਛੋਟਾ ਜਿਹਾ ਕੋਰਸ ਚੱਲਦਾ ਸੀ ਸਾਡਾ, ਮਤਲਬ ਵੀਕਐਂਡਸ ਤੇ ਹੀ ਹੁੰਦਾ ਸੀ, ਤਾਂ ਮੈਂ ਉੱਥੇ ਪ੍ਰਿਪਰੇਸ਼ਨ ਕਰਨੀ ਜਾਣੀ ਸ਼ੁਰੂ ਕਰਤੀ। ਮੈਂ ਆਪਣੇ ਬਿਹਾਫ ਤੇ ਉੱਥੇ ਜਾਣਾ ਕਿ ਸਿਲੇਬਸ ਕਿਵੇਂ ਹੁੰਦਾ ਹੈ, what is the pattern of the examination, ਕਿਵੇਂ ਤਿਆਰੀ ਕਰਨੀ ਚਾਹੀਦੀ ਹੈ, ਕੀ ਕੀ ਹੈ ਕੀ ਇਹਦੇ ਵਿੱਚ ਬੇਸਿਕਲੀ। ਤੁਹਾਨੂੰ ਉਹ ਸਮਝਣ 'ਚ ਥੋੜਾ ਟਾਈਮ ਲੱਗਦਾ। ਉਸ ਚੀਜ਼ ਨੇ ਮੈਨੂੰ ਕਲੈਰਿਟੀ ਦਿੱਤੀ।
ਫਿਰ ਮੈਂ ਆਪਣਾ ਲਾਸਟ ਦੇ ਵਿੱਚ ਜਦੋਂ ਇੰਜੀਨੀਅਰਿੰਗ ਦਾ ਖਤਮ ਹੋਣ ਲੱਗੀ ਤਾਂ ਮੈਂ ਨਾਲ ਨਾਲ ਆਪਣੀ ਤਿਆਰੀ ਕਰਦਾ ਸੀ। ਈਵਨ ਜਦੋਂ ਮੈਂ US ਵੀ ਗਿਆ ਰਿਸਰਚ ਇੰਟਰਨਸ਼ਿਪ ਤੇ, ਮੈਂ ਸਬਸਕ੍ਰਿਪਸ਼ਨ ਲਿੱਤੀ ਸੀ ਦ ਹਿੰਦੂ ਅਖਬਾਰ ਦੀ, ਤਾਂ ਕਿ ਮੈਂ ਆਊਟ ਡੇਟ ਨਾ ਹੋ ਜਾਏ ਇਹਨਾਂ ਚੀਜ਼ਾਂ ਤੋਂ।
ਵੀ ਉਹ ਅੰਦਰ ਅੰਦਰ ਫੋਕਸ ਸੀਗਾ ਵੀ ਜਾਣਾ ਉਧਰ ਹੀ ਹੈ।
ਬਿਲਕੁਲ ਜੀ, ਅੰਦਰ ਸੀਗਾ, ਇੱਕ ਐਟੀਟਿਊਡ ਸੀਗਾ ਕਿ ਹਾਂ ਨਹੀਂ, ਕਰਨਾ ਹੈ ਤਾਂ ਆਪਣੇ ਦੇਸ਼ ਲਈ ਕਰਨਾ ਹੈ। ਇੱਕ ਬਹੁਤ ਛੋਟੀ ਜਿਹੀ ਟ੍ਰਿਵੀਅਲ ਜਿਹੀ ਗੱਲ ਲੱਗੇਗੀ ਤੁਹਾਨੂੰ, ਜਦੋਂ ਮਤਲਬ ਈਵਨ ਜਦੋਂ ਗੱਡੀ ਦੇ ਵਿੱਚ ਮੈਂ ਟਰੈਵਲ ਕਰਦਾ ਸੀ ਨਾ, ਆਪਾਂ ਬਾਹਰ ਦੇਖਦੇ ਸੀ ਪੇੜ ਪੌਦੇ ਨਿਕਲ ਰਹੇ ਹਨ, ਤਾਂ ਐਵੇਂ ਦੀ ਇੱਕ ਅੰਦਰ ਨਾ ਖਿੱਚ ਜਿਹੀ ਆਉਂਦੀ ਸੀ ਕਿ ਆਪਣੀ ਆਪਣੀ ਧਰਤੀ ਹੈ। ਉਹ ਕਹਿੰਦੇ ਨਾ ਮਿੱਟੀ ਦਾ ਕਰਜ਼ ਜਿਹਨੂੰ ਕਹਿੰਦੇ ਆ, ਉਹ ਸੀਗਾ ਜੇ ਮਤਲਬ ਇੱਕ ਸੀਗਾ, ਇਹ ਛੋਟੀ ਜਿਹੀ ਗੱਲ ਹੈ ਬਟ ਉਹ ਦਿਲੋਂ ਸੀਗੀ ਇੱਕ ਹਾਂ, ਕਿ ਆਪਣੇ ਦੇਸ਼ ਲਈ ਕੁਝ ਕਰਨਾ ਹੈ।
ਵੀ ਅੰਦਰ ਕੁਛ ਸੀ।
ਤਾਂ ਕਰਕੇ ਮੇਰੇ ਹਿਸਾਬ ਨਾਲ ਉਹੀ ਖਿੱਚ ਲਿਆਈ। ਬਾਕੀ ਘਰਦਿਆਂ ਦੀ ਛੋਟੇ ਹੁੰਦੇ ਸਟੋਰੀਆਂ ਸੁਣਾਉਂਦੇ ਸੀ ਭਗਤ ਸਿੰਘ ਜੀ ਦੀ, ਗੁਰੂ ਸਾਹਿਬ ਦੀਆਂ ਤੇ ਹੋਰ ਮਤਲਬ ਭੀਸ਼ਮ ਪਿਤਾਮਾ, ਇਦਾਂ ਦੇ ਆਈਡਲਸ ਜਿਹੜੇ ਸੀਗੇ ਉਹ ਸਾਹਮਣੇ ਲੈ ਕੇ ਆਉਂਦੇ ਸੀਗੇ, ਜੋ ਸਹੀ ਅੱਛੀ ਸਟੋਰੀ ਸੀ। ਮੇਰੇ ਖਿਆਲ ਤੋਂ ਉਹ ਚੀਜ਼ਾਂ ਹੀ ਇੱਥੇ ਖਿੱਚ ਲਈਆਂ, ਵਧੀਆ ਮਿਲਟਰੀ ਲੀਡਰਸ ਦੀਆਂ, ਆਫੀਸਰਸ ਦੀਆਂ, ਤਾਂ ਉਹਨਾਂ ਚੀਜ਼ਾਂ ਨੇ ਪ੍ਰਭਾਵਿਤ ਤਾਂ ਦੇਖੋ ਬਚਪਨ ਦੇ ਵਿੱਚ ਕਰਦੀਆਂ ਹੀ ਹੈ ਇਹ ਚੀਜ਼ਾਂ ਜੀ।
ਕੀ ਬਾਤ। ਫਿਰ ਐਗਜ਼ਾਮ ਨੂੰ ਜਦੋਂ ਆਪਾਂ ਲੱਭਦੇ ਹਾਂ ਤਾਂ ਉਹਨੂੰ ਆਪਾਂ ਸਿਲੇਬਸ ਲੱਭਦੇ ਹਾਂ।
ਜੀ,
ਸਿਲੇਬਸ ਲੱਭਣ ਤੋਂ ਬਾਅਦ ਜਦੋਂ ਹਥਿਆਰ ਖਰੀਦ ਲੈਂਦੇ ਹਾਂ, ਫਿਰ ਲੜਾਈ ਸ਼ੁਰੂ ਕਰਦੇ ਹਾਂ। ਲੜਾਈ ਕਿਵੇਂ ਰਹੀ, ਡੇ ਪਲਾਨ ਕਿਵੇਂ ਰਿਹਾ?
ਦੇਖੋ, ਲੜਾਈ ਸ਼ੁਰੂਆਤ 'ਚ ਬਹੁਤ ਐਂਥੂਸੀਆਜ਼ਮ ਹੁੰਦਾ ਬੰਦੇ ਦੇ ਵਿੱਚ, ਜਦੋਂ ਵੀ ਕੋਈ ਕੁਝ ਕਰਨ ਨੂੰ ਨਵਾਂ ਨਵਾਂ ਜਾਂਦਾ ਬੰਦਾ। ਮੇਰੇ 'ਚ ਵੀ ਬਹੁਤ ਸੀ। ਦਿੱਲੀ ਮੈਂ ਗਿਆ, ਜਦੋਂ ਮੈਂ ਦਿੱਲੀ ਉੱਥੇ ਆਪਣਾ ਇੱਕ ਸਾਲ ਮੈਂ ਲਗਾਇਆ, ਮਤਲਬ ਉਸ ਟਾਈਮ you can say ਮੈਂ ਆਪਣੇ ਪੀਕ ਤੇ ਸੀਗਾ, ਜਦੋਂ ਮੈਂ ਬਹੁਤ ਜ਼ਿਆਦਾ ਮਿਹਨਤ ਕੀਤੀ ਉਸ ਟਾਈਮ ਤੇ। ਮਤਲਬ ਈਵਨ 3:30 4 ਵਜੇ ਸੋਣਾ, 7:30 ਵਜੇ ਉੱਠ ਜਾਣਾ, ਮਤਲਬ ਵਿੱਚ ਫਿਰ ਅੱਧਾ ਘੰਟਾ ਸੋਣਾ 3 ਵਜੇ ਆ ਕੇ ਦੁਪਹਿਰ ਨੂੰ, ਤੇ ਮਤਲਬ ਆਲਮੋਸਟ ਇੰਨੀ ਕੁ ਸਲੀਪ ਸੀ, 3.5 4 ਘੰਟੇ ਦੀ ਸਲੀਪ ਹੋਣੀ। ਉਸ ਟਾਈਮ ਤੇ ਤਾਂ ਮੈਂ ਬਹੁਤ ਮਿਹਨਤ ਕੀਤਾ, ਬਟ ਫੇਲੀਅਰਸ ਆਈ ਜਾਂਦੇ ਆ ਲਾਈਫ ਦੇ ਵਿੱਚ। ਸੀਸੈਟ ਦੀ ਪ੍ਰੈਪਰੇਸ਼ਨ ਨਹੀਂ ਸੀਗੀ, ਮੈਥਸ ਦੇ ਪੇਪਰ ਇੰਨੀ ਤਿਆਰੀ ਅੱਛੀ ਨਹੀਂ ਰਹੀ, ਮਤਲਬ ਜੀਐਸ ਅੱਛਾ ਹੋ ਗਿਆ ਪੇਪਰ, ਪਾਸਿੰਗ ਮਾਰਕਸ ਆ ਗਏ, ਬਟ ਉਹ ਕੁਆਲੀਫਾਈਂਗ ਸਬਜੈਕਟ ਹੀ ਨਹੀਂ ਮੇਰੇ ਤੋਂ ਨਿਕਲਿਆ, ਕਿਉਂਕਿ ਮੇਬੀ ਇੱਕ ਓਵਰ ਕੌਨਫੀਡੈਂਸ ਆ ਗਿਆ ਸੀ ਕਿ ਮਤਲਬ ਇੰਜੀਨੀਅਰਿੰਗ ਬੈਕਗ੍ਰਾਉਂਡ ਤੋਂ ਆ, ਮੈਥਸ ਤਾਂ ਕਰ ਹੀ ਲਾਂਗੇ ਜਾਂ ਕੁਝ, ਬਟ ਉਹ ਸੀਸੈਟ ਦੇ ਵਿੱਚ ਕੁਆਲੀਫਾਈ ਨਹੀਂ ਕਰ ਪਾਏ। ਦੇਖੋ, ਫਿਰ ਜਦੋਂ ਗਿਰਦਾ ਬੰਦਾ, ਫਿਰ ਦੁਬਾਰਾ ਤੋਂ ਰੀਸਟਾਰਟ ਕਰਨਾ 1.5 ਇਅਰ।
ਮੈਨੂੰ ਇੱਕ ਗੱਲ ਦੱਸੋ ਵੀ ਜਦੋਂ ਬੰਦਾ ਲੜਾਈ ਲੜਨ ਬਹੁਤ ਜੋਸ਼ ਨਾਲ ਜਾਂਦਾ ਹੈ ਤੇ ਤਿੰਨ ਵਾਰੀ ਡਿੱਗਦਾ ਹੈ।
ਬਿਲਕੁਲ ਜੀ।
ਉਹ ਚੀਜ਼ ਨੂੰ ਕਮ ਬੈਕ ਕਰਨਾ, ਫੇਲੀਅਰ ਚੋਂ ਨਿਕਲਣਾ, ਫਿਰ ਫਾਈਟ ਕਰਨਾ।
ਬਿਲਕੁਲ ਜੀ।
ਜਦੋਂ ਇੱਕ ਵਾਰੀ ਟੁੱਟ ਗਏ, ਸਾਲ ਲੰਘ ਜਾਂਦਾ।
ਬਿਲਕੁਲ ਜੀ।
ਇਹ ਕਿਵੇਂ ਰਿਹਾ, ਕਮ ਬੈਕ ਕਿਵੇਂ ਰਿਹਾ?
ਕਮ ਬੈਕ, ਮੈਂ ਤਾਂ ਕਹਿੰਦਾ ਇਸ ਐਗਜ਼ਾਮ ਦਾ ਐਸੈਂਸ ਹੀ ਕਮ ਬੈਕ ਹੈ, ਰੀਸਟਾਰਟ, ਜਿਹਨੂੰ ਹੁਣ ਮੂਵੀ ਵੀ ਆਈ ਸੀ, ਉਹ 'ਚ ਕਹਿੰਦੇ ਰੀਸਟਾਰਟ ਕਰਨਾ। ਜੇ ਤੁਹਾਡਾ ਇੱਥੇ ਟੁੱਟ ਗਿਆ, ਫਿਰ ਐਗਜ਼ਾਮ ਕਰਨਾ ਬਹੁਤ ਮੁਸ਼ਕਿਲ ਹੈ। ਬਾਕੀ ਜੇ ਫੈਕਟਰਸ ਦੇ ਵਿੱਚ ਦੇਖਿਆ ਜਾਏ ਤਾਂ ਤੁਹਾਡੇ ਫੈਮਿਲੀ ਦਾ, ਤੁਹਾਡਾ ਕੋਈ ਇੱਕ ਐਸਾ ਪਰਸਨ ਜੋ ਤੁਹਾਡੇ ਨਾਲ ਹਮੇਸ਼ਾ ਨਾਲ ਰਹੇ, ਤੁਹਾਨੂੰ ਮੋਟੀਵੇਟ ਕਰਦਾ ਰਹੇ। ਇਹ ਨਹੀਂ ਕਿ ਨਹੀਂ ਹੋਇਆ ਤਾਂ ਕੀ ਕਰ ਰਿਹਾ ਸੀ, ਪੜ੍ਹ ਵੀ ਰਿਹਾ ਸੀ ਕਿ ਨਹੀਂ? ਜੇ ਇੱਦਾਂ ਦੇ ਕੁਐਸਚਨ ਪੁੱਛਣ ਲੱਗ ਜਾਣ ਤੁਹਾਨੂੰ, ਤਾਂ ਤੁਸੀਂ ਆਪ ਆਪਣਾ ਹੌਸਲਾ ਛੱਡ ਜਾਂਦੇ ਹੋ। ਬਟ ਘਰ ਦੇ ਪੇਰੈਂਟਸ, ਮੇਰੀ ਫੈਮਿਲੀ, ਜੁਆਇੰਟ ਫੈਮਿਲੀ ਹੈ, ਮੇਰੀ ਸਿਸਟਰ, ਸਾਰਿਆਂ ਨੇ ਮੈਨੂੰ ਇੰਨਾ ਸਪੋਰਟ ਕੀਤਾ ਕਿ ਨਹੀਂ, ਕੋਈ ਨਹੀਂ, ਇਸ ਵਾਰ ਨਹੀਂ ਹੋਇਆ ਫਿਰ ਕੀ ਹੈ, ਥੋੜ੍ਹਾ ਰਹਿ ਗਿਆ, ਤੂੰ ਕਰ, ਅਸੀਂ ਤੈਨੂੰ ਦੇਖਿਆ ਮਿਹਨਤ ਕਰਦੇ ਹੋਏ। ਤਾਂ ਇੱਕ ਕਨਸਟੈਂਟਲੀ ਇਨਕਰੇਜਮੈਂਟ ਹੁੰਦੀ ਹੈ। ਬਾਕੀ ਇੱਕ ਆਪਣਾ ਮਾਈਂਡਸੈਟ ਦੀ ਗੱਲ ਹੁੰਦੀ ਹੈ। ਜਦੋਂ ਬੰਦਾ ਗਿਰਦਾ ਹੈ, ਮਤਲਬ ਕੁਐਸਚਨ ਕਦੀ ਮੇਰੇ ਗਲਤ ਹੁੰਦੇ ਸੀਗੇ ਜਾਂ ਪੇਪਰ ਨਹੀਂ ਅੱਛਾ ਹੁੰਦਾ ਸੀ, ਤਾਂ ਮੈਂ ਹੱਸਣ ਲੱਗ ਜਾਣਾ ਯਾਰ, ਕਈ ਵਾਰੀ ਨੱਚ ਹੀ ਪਓ ਕਿ ਯਾਰ ਦੇਖੋ, ਚਲੋ ਇਹ ਵਧੀਆ, ਹੁਣੀ ਗਲਤੀ ਹੋ ਗਈ। ਆਪਣਾ ਮੂਡ ਚੀਅਰ ਅਪ ਕਰਨ ਲਈ YouTube ਤੇ ਵੀਡੀਓ ਦੇਖਣੇ ਆ, ਡਾਂਸ ਕਰਨਾ ਸ਼ੁਰੂ ਕਰ ਦੇਣਾ, ਥੋੜ੍ਹਾ ਆਪਣਾ ਮਾਈਂਡ ਡਾਇਵਰਟ ਕਰਨਾ। ਜਦੋਂ ਕੁਝ ਤੁਹਾਡਾ ਫੇਲੀਅਰ ਨੂੰ ਤੁਸੀਂ ਆਪਣੇ ਸਾਹਮਣੇ ਦੇਖਦੇ ਹੋ, ਤਾਂ ਉਸ ਨੂੰ ਚੀਅਰ ਅਪ ਕਰਨਾ ਆਪਣੇ ਮਾਈਂਡ ਦੀ ਗੇਮ ਹੁੰਦੀ ਹੈ, ਕਿੱਦਾਂ ਉਸ ਨੂੰ ਤੁਸੀਂ ਦੇਖਦੇ ਹੋ। ਜੇ ਨੰਬਰ ਘੱਟ ਆਏ ਤਾਂ ਸ਼ੁਕਰ ਹੈ ਹੁਣ ਘੱਟ ਆ ਗਏ, ਐਗਜ਼ਾਮ ਦੇ ਵਿੱਚ ਚਲੋ ਵੱਧ ਜਾਣਗੇ।
ਜਦੋਂ ਹੁਣ ਹੋ ਗਿਆ ਐਗਜ਼ਾਮ, ਫਿਰ ਬੰਦਾ ਸਕੈਨ ਕਰਦਾ, ਯਾਰ ਆਹ ਚੀਜ਼ਾਂ ਉਦੋਂ ਨਹੀਂ ਠੀਕ ਸੀਗੀਆਂ, ਆਹ ਚੀਜ਼ਾਂ ਮੈਂ ਬਿਹਤਰ ਕੀਤੀਆਂ ਜਾਂ ਆਹ ਚੀਜ਼ਾਂ ਹੈਲਪਫੁਲ ਰਹੀਆਂ। ਕੀ ਕੀ ਚੀਜ਼ ਲੱਭੀ ਤੁਸੀਂ?
ਮੇਰਾ ਇਹੀ ਸਿੱਟਾ ਨਿਕਲਿਆ, ਕਿਉਂਕਿ GS ਦੇ ਵੱਲ ਮੇਰਾ ਬਹੁਤ ਫੋਕਸ ਰਹਿੰਦਾ ਸੀ। ਮੇਰਾ ਸੀਗਾ ਕਿ ਇੱਕ ਐਂਗਜ਼ਾਇਟੀ ਸੀ ਕਿ ਯਾਰ ਛੋਟੇ ਹੁੰਦੇ ਤਾਂ ਮੇਰਾ ਇੱਕ ਐਟੀਟਿਊਡ ਰਿਹਾ ਕਿ ਮੈਂ ਸਾਰਾ ਸਿਲੇਬਸ ਕਰਕੇ ਜਾਣਾ ਹੈ। ਇਹ ਨਹੀਂ ਹੁੰਦਾ ਸੀਗਾ ਕਿ ਯਾਰ ਆਹ ਪੋਰਸ਼ਨ ਛੱਡ ਦਿੰਦਾ, ਇਹ ਜ਼ਿਆਦਾ ਇੰਪੋਰਟੈਂਟ, ਐਵੇਂ ਨਹੀਂ ਸੀ। ਮੇਰਾ ਸੀਗਾ ਕਿ ਜੇ ਕਰਨਾ ਤਾਂ ਸਾਰਾ ਮੈਂ ਕਰਕੇ ਪ੍ਰੋਪਰ ਹੀ ਜਾਵਾਂ। ਤਾਂ ਇੱਕ ਐਂਗਜ਼ਾਇਟੀ ਇਸ਼ੂ ਰਹਿੰਦਾ ਸੀਗਾ ਮੈਨੂੰ ਕਿ ਯਾਰ ਨਹੀਂ ਯਾਰ, ਪੂਰਾ ਕਰਨਾ ਹੈ ਸਾਰਾ ਸਿਲੇਬਸ, GS ਦਾ ਹੀ ਨਹੀਂ ਹੋ ਰਿਹਾ, ਇਹ ਤਾਂ ਫਿਰ ਕੁਆਲੀਫਾਈਂਗ ਹੈ, CSAT ਦਾ ਐਗਜ਼ਾਮ ਤਾਂ ਫਿਰ ਕੁਆਲੀਫਾਈਂਗ ਹੈ, ਆਪਾਂ ਕਰ ਲਾਂਗੇ, ਕੋਈ ਨਹੀਂ, ਕਿ ਉਹਦੇ 'ਚ ਪਾਸਿੰਗ ਮਾਰਕਸ ਹੀ ਚਾਹੀਦੇ। ਨਾਲੇ ਮੈਨੂੰ ਮੈਥਸ ਆਉਂਦੀ ਤਾਂ ਇੰਜੀਨੀਅਰਿੰਗ ਬੈਕਗ੍ਰਾਉਂਡ ਆ, ਤਾਂ ਮੇਰੇ ਖਿਆਲ ਤੇ ਉਹ ਇੱਕ ਅਣਗਹਿਲੀ ਰਹੀ ਮੇਰੇ ਪਾਰਟ ਤੋਂ ਕਿ ਮੈਂ ਉਸ ਦੇ ਉੱਤੇ ਫੋਕਸ ਨਹੀਂ ਕੀਤਾ। ਦੋਨਾਂ ਨੂੰ ਇਕੁਅਲ ਬੈਲੈਂਸ ਦੇਣਾ ਚਾਹੀਦਾ ਸੀ, ਕਿਉਂਕਿ GS ਦਾ ਸਬਜੈਕਟ ਬਹੁਤ, ਜਨਰਲ ਸਟੱਡੀਜ਼ ਦਾ ਸਬਜੈਕਟ ਬਹੁਤ ਵਾਸਟ ਹੁੰਦਾ, ਤਾਂ ਉਸ ਚੀਜ਼ ਨੂੰ ਕੰਪਲੀਟ ਕਰਨਾ, ਫਿਰ ਡਿਫਰੈਂਟ ਸੋਰਸਸ ਦੇ ਵਿੱਚ ਤੁਸੀਂ ਵੜ ਜਾਓ, ਤੁਸੀਂ ਐਗਜ਼ਾਮ ਦੇਖਦੇ ਹੋ, ਤੁਸੀਂ ਦੇਖੋਗੇ there is ocean of resources. ਤੁਸੀਂ ਕਹੋਗੇ ਮੈਂ ਇੰਨਾ ਕੁਛ ਹੈ, ਕਿਹਦੇ ਵਿੱਚੋਂ ਕੀ ਕੀ ਪੜ੍ਹਾਂ ਸਾਰੇ, ਹਾਂ, ਪੜ੍ਹਨਾ ਕੀ ਹੈ ਤੇ ਛੱਡਣਾ ਕੀ ਹੈ, ਐਗਜ਼ੈਕਟਲੀ ਉਹ ਹੁੰਦਾ।
ਪੜ੍ਹਨਾ ਕੀ ਹੈ? ਤੇ ਛੱਡਣਾ ਕੀ ਹੈ?
ਫਿਰ ਤੁਸੀਂ ਜਦੋਂ ਵਿਦ ਟਾਈਮ ਜਦੋਂ ਤੁਸੀਂ ਐਕਸਪੀਰੀਅੰਸ ਵੀ ਕਰਦੇ ਹੋ ਐਗਜ਼ਾਮ ਦਾ, ਤੁਹਾਨੂੰ ਥੋੜ੍ਹਾ ਆਈਡੀਆ ਲੱਗਦਾ ਹੈ ਯਾਰ ਨਹੀਂ, ਇੰਨਾ ਕੁ ਸੋਰਸ ਬਹੁਤ ਹੈ, ਜਿੰਨੇ ਪੁਰਾਣੇ ਨੋਟਸ ਤੁਹਾਡੇ ਬਣ ਜਾਂਦੇ ਆ ਉਹਦੇ ਚ, ਹੁਣ ਇਸ ਤੋਂ ਬਾਹਰ ਤਾਂ ਮਤਲਬ ਕੀ ਹੀ ਆਊਗਾ, ਹੁਣ ਜੇ ਇਹ ਨਹੀਂ ਆਊਗਾ ਤਾਂ ਹੋਰ ਕਿਸੇ ਨੂੰ ਵੀ ਨਹੀਂ ਆਊਗਾ। ਇੱਦਾਂ ਦਾ ਮਾਈਂਡਸੈਟ ਲੈ ਕੇ ਚੱਲਣਾ ਕਿ ਜਿੰਨਾ ਮੈਂ ਆਪਣੇ ਮਿਹਨਤ ਤੇ ਵਿਸ਼ਵਾਸ ਰੱਖਣਾ ਕਿ ਹਾਂ, ਜਿੰਨਾ ਅਸੀਂ ਕੀਤਾ ਸਿਲੇਬਸ ਜਿੰਨਾ ਕਵਰ ਕੀਤਾ ਓਨਾ ਬਹੁਤ ਹੈ। ਤਾਂ ਫਿਰ ਉਸ ਚੀਜ਼ ਨੂੰ ਬਾਰ-ਬਾਰ ਰਿਵਾਈਜ਼ ਕਰਨਾ, ਉਸ ਚੀਜ਼ ਤੇ ਧਿਆਨ ਦੇਣਾ, that was ਜਿਹਨੂੰ ਮੈਂ ਕਹਾਂਗਾ ਕਿ ਸਕਸੈਸ ਦੇ ਵਿੱਚ ਜਿਹਨੇ ਹੈਲਪ ਕੀਤਾ ਬਾਅਦ ਚੋਂ ਜਾ ਕੇ, ਜੋ ਆਪਣੀ ਗਲਤੀ ਨੂੰ ਸੋਲਵ ਕਰਕੇ।
ਜਿਸ ਦਿਨ ਐਗਜ਼ਾਮ ਹੋ ਜਾਂਦਾ ਹੈ,
ਜੀ,
ਬੰਦਾ ਚੈੱਕ ਕਰਦਾ ਵੀ ਆਹ ਮੇਰੇ ਰੋਲ ਮਾਡਲ ਰਹੇ ਆ, ਆਹ ਚੀਜ਼ ਮੇਰੀ ਜ਼ਿੰਦਗੀ ਦਾ ਟਰਨਿੰਗ ਪੁਆਇੰਟ ਰਿਹਾ।
ਹੂੰ ਹੂੰ
ਇਹ ਦੋਵੇਂ ਚੀਜ਼ਾਂ ਨੂੰ ਕਿਵੇਂ ਦੇਖਦੇ ਹੋ?
ਬਿਲਕੁਲ ਜੀ, I completely agree to this, ਕਿਉਂਕਿ ਜਦੋਂ ਮੈਂ 11th 12th 'ਚ ਸੀਗਾ, ਜਿਵੇਂ ਕਿ ਮੈਂ ਤੁਹਾਨੂੰ ਦੱਸਿਆ ਕਿ ਡਿਫੈਂਸ ਫੋਰਸਸ, ਤੇ ਉੱਥੇ ਸਾਨੂੰ ਮਿਲਟਰੀ ਲੀਡਰਸ ਦੀ ਕਹਾਣੀਆਂ, ਜਨਰਲ ਜਾਰਜਸ ਪੈਟਨ ਵਗੈਰਾ ਦੀਆਂ ਜਾਂ ਆਪਣੇ ਇੰਡੀਆ ਦੇ ਸੈਮ ਮਾਨੇਕਸ਼ਾ ਦੀਆਂ ਕਹਾਣੀਆਂ, ਅਸੀਂ ਜਦੋਂ ਉਹ ਸਾਰਾ ਪੜ੍ਹਦੇ ਸੀ, ਉਹਨਾਂ ਦਾ ਜਿਹੜਾ ਗ੍ਰਿਟ, ਉਹਨਾਂ ਦਾ ਜਿਹੜਾ ਡੈਡੀਕੇਸ਼ਨ ਤੇ ਕਰੇਜ ਜਿਹੜਾ ਸੀਗਾ, ਉਹ ਚੀਜ਼ ਬੰਦੇ ਨੂੰ ਨਾ ਉਹਦੇ ਤੇ ਰੱਖਦੀਆਂ, ਔਨ your toes ਰੱਖਦੀਆਂ, ਕਿਉਂਕਿ ਜਦੋਂ ਫੇਲੀਅਰ ਆਉਂਦਾ ਨਾ, ਫਿਰ ਤੁਸੀਂ ਇਹੀ ਚੀਜ਼ਾਂ ਨੂੰ ਗ੍ਰਾਸਪ ਕਰਨ ਦੀ ਕੋਸ਼ਿਸ਼ ਕਰਦੇ ਹੋ।
ਕਿ ਮਤਲਬ ਹਾਂ, ਕਿੰਨੀ ਵੀ ਸਿਚੁਏਸ਼ਨ ਆਏ, ਸੈਮ ਮਾਨੇਕਸ਼ਾ ਦੀ ਕਹਾਣੀ ਹੈ ਕਿ ਉਹਨਾਂ ਨੂੰ ਗੋਲੀਆਂ ਵੱਜੀਆਂ ਨੌ, ਉਹਦੇ ਮੇਜਰ ਨੇ ਪੁੱਛਿਆ ਕਿ ਕੀ ਹੋਇਆ ਜੀ ਤੁਹਾਨੂੰ? ਕਹਿੰਦਾ ਮੈਨੂੰ ਤਾਂ ਇੱਕ ਗਧੇ ਨੇ ਲੱਤ ਮਾਰਤੀ। ਉੱਦਾਂ ਦਾ ਮਤਲਬ ਜਜ਼ਬਾ ਲੈ ਕੇ ਆਣਾ ਕਿ ਦੇਖੋ, ਇੰਨੀ ਪ੍ਰੋਬਲਮ ਦੇ ਵਿੱਚ ਵੀ ਤੁਸੀਂ ਆਪਣਾ ਹਿਊਮਰ ਮੇਨਟੇਨ ਕਰੋ। ਜਿਵੇਂ ਮੈਂ ਤੁਹਾਨੂੰ ਕਿਹਾ ਕਿ ਨੱਚਣ ਲੱਗ ਜਾਣਾ, ਥੋੜ੍ਹਾ ਉਸ ਦੇ ਵਿੱਚ ਆਪਣੇ ਆਪ ਨੂੰ ਪੋਜ਼ਿਟਿਵ ਕਿਵੇਂ ਰੱਖਣਾ, ਉਹ ਚੀਜ਼ ਤੁਸੀਂ ਇਹਨਾਂ ਰੋਲ ਮਾਡਲਸ ਤੋਂ ਸਿੱਖਦੇ ਹੋ। ਉਹ ਇੱਕ ਟਰਨਿੰਗ ਪੁਆਇੰਟ ਸੀ। ਭਾਵੇਂ ਮੇਰਾ ਐਨਡੀਏ ਨਹੀਂ ਹੋਇਆ, ਬਟ ਉਸ ਫੇਜ਼ ਨੇ ਮੈਨੂੰ ਪ੍ਰਿਪੇਅਰ ਕੀਤਾ ਕਿ ਮੈਂ ਹਾਂ, ਲੌਂਗ ਰਨ ਦੇ ਵਿੱਚ ਲਾਈਫ ਦੇ ਵਿੱਚ ਕਿੱਦਾਂ ਤੁਸੀਂ ਆਪਣੇ ਆਪ ਨੂੰ ਡਿਵੈਲਪ ਕਰ ਸਕਦੇ ਹੋ, ਕਿਵੇਂ ਉੱਤੇ ਆ ਸਕਦੇ ਹੋ, ਉੱਭਰ ਸਕਦੇ ਹੋ ਇਹਨਾਂ ਪ੍ਰੋਬਲਮਸ ਤੋਂ ਜਾਂ ਜੋ ਵੀ ਸਿਚੁਏਸ਼ਨਸ ਤੁਹਾਡੀ ਲਾਈਫ 'ਚ ਆਉਂਦੀਆਂ, ਡਿਪਰੈਸਿਵ ਫੇਜ਼ ਆਉਂਦਾ ਇੱਕ, ਉੱਪਰ ਕ੍ਰੈਸਟ ਐਂਡ ਟਰਫ ਹੁੰਦੇ ਆ ਲਾਈਫ ਦੇ ਵਿੱਚ, ਉਤਾਰ ਚੜ੍ਹਾਵ ਆਉਂਦੀ ਹੈ, ਤਾਂ ਉਹਨਾਂ ਨੂੰ ਕਿਵੇਂ ਡੀਲ ਕਰਨਾ ਜਦੋਂ ਬੰਦਾ ਥੱਲੇ ਹੁੰਦਾ। ਤਾਂ ਇਹ ਚੀਜ਼ਾਂ ਤੁਸੀਂ ਆਪਣੇ ਰੋਲ ਮਾਡਲਸ ਤੋਂ ਸਿੱਖਦੇ ਹੋ, ਤੁਸੀਂ ਕਹਾਣੀਆਂ ਤੋਂ ਸਿੱਖਦੇ ਹੋ, ਤੁਸੀਂ ਗੁਰੂ ਸਾਹਿਬਾਨਾਂ ਦੀਆਂ ਕਹਾਣੀਆਂ ਤੋਂ ਸਿੱਖਦੇ ਹੋ। ਤਾਂ ਇਹਨਾਂ ਚੀਜ਼ਾਂ ਨੇ I think motivate ਕੀਤਾ ਸਾਨੂੰ।
ਇੱਕ ਜਦੋਂ ਬੰਦਾ ਐਗਜ਼ਾਮ ਪਾਸ ਕਰਕੇ ਆਉਂਦਾ ਹੈ, ਐਗਜ਼ਾਮ ਪਾਸ ਕਰਕੇ ਟ੍ਰੇਨਿੰਗ 'ਚ ਸ਼ਿਫਟ ਹੁੰਦਾ ਹੈ, ਕਿਹੜੀਆਂ ਚੀਜ਼ਾਂ ਉਸ ਐਗਜ਼ਾਮ ਜਾਂ ਐਜੂਕੇਸ਼ਨ ਪੀਰੀਅਡ ਤੋਂ ਬਾਅਦ ਛੱਡਣੀਆਂ ਪਈਆਂ, ਕਿਹੜੀਆਂ ਚੀਜ਼ਾਂ ਆਪਦੇ 'ਚ ਨਵੀਆਂ ਐਡ ਕੀਤੀਆਂ?
ਦੇਖੋ, ਜਦੋਂ ਤੁਸੀਂ ਐਗਜ਼ਾਮ ਕਲੀਅਰ ਕਰਕੇ ਇੱਕ ਅਪਰ ਪੈਡੈਸਟਲ ਤੇ ਆ ਜਾਂਦੇ ਹੋ, ਜਦੋਂ ਤੁਸੀਂ ਇੱਕ ਸਰਵਿਸਿਜ਼ 'ਚ ਆ ਜਾਂਦੇ ਹੋ, ਗਵਰਨਮੈਂਟ ਸਰਵਿਸ 'ਚ, ਤੁਸੀਂ ਇਹ ਹੁੰਦਾ ਕਿ ਤੁਹਾਨੂੰ ਇੱਕ ਤੁਹਾਡੇ ਸਿਰ ਦੇ ਉੱਤੇ ਇੱਕ ਰਿਸਪੌਂਸਿਬਿਲਿਟੀ ਹੈ। ਮਤਲਬ ਕੋਈ ਮਜ਼ਾਕ ਤਾਂ ਹੈ ਨਹੀਂ ਕਿ ਤੁਸੀਂ ਇਸ ਪੋਜੀਸ਼ਨ ਤੇ, ਨੋ ਡਾਊਟ ਹਰ ਕੋਈ ਪਹੁੰਚਣਾ ਚਾਹੁੰਦਾ, ਬਟ ਜਦੋਂ ਪਹੁੰਚਦਾ ਹੈ, ਆਪਣੇ ਵਰਗਾ ਮਿਹਨਤ ਕਰਕੇ ਪਹੁੰਚਦਾ, ਫਿਰ ਤੁਹਾਨੂੰ ਅਹਿਸਾਸ ਹੁੰਦਾ ਕਿ ਯਾਰ, ਕਿੰਨਿਆਂ ਦੀ ਲਾਈਫਸ ਜੁੜੀਆਂ ਹੋਈਆਂ ਇਸ ਚੀਜ਼ ਦੇ ਨਾਲ। ਮਤਲਬ ਸਿਰਫ ਇਹ ਨਹੀਂ ਹੈ ਕਿ ਇੱਕ ਨਾ ਮੈਨੂੰ ਮੇਰਾ ਥਾਟ ਪ੍ਰੋਸੈਸ ਐਵੇਂ ਫੰਕਸ਼ਨ ਕਰਦਾ ਕਿ ਆਪਾਂ ਸੋਚਦੇ ਹਾਂ ਕਿ ਯਾਰ ਆਪਾਂ we got a very powerful job. It's not a powerful job, it's a responsible job.
ਕੀ ਬਾਤ ਹੈ!
ਕਿ ਮਤਲਬ ਰਿਸਪੌਂਸਿਬਿਲਿਟੀ ਇਨ ਦਾ ਸੈਂਸ ਕਿ ਲੋਕਾਂ ਦੀ ਜ਼ਿੰਦਗੀ ਤੁਹਾਡੇ ਉੱਤੇ ਨਿਰਭਰ ਹੈਗੀ ਹੈ, ਕਿ ਤੁਹਾਡੇ ਹੱਥ 'ਚ ਇੱਕ ਐਸਾ ਤਰੀਕਾ ਹੈ ਜਿਸ ਨਾਲ ਤੁਸੀਂ ਲੋਕਾਂ ਦੇ ਹੰਝੂ ਪੂੰਝ ਸਕਦੇ ਹੋ। ਇਹ ਨਹੀਂ ਕਿ ਆਪਾਂ ਮਾਰੀਏ ਕਿ ਸਾਡੇ ਕੋਲ ਤਾਕਤ ਹੈ ਇਹ ਚੀਜ਼ ਕਰਨ ਦੀ, ਬਲਕਿ ਤੁਹਾਨੂੰ ਓਪਰਚੁਨਿਟੀ ਹੈ ਕਿ ਤੁਸੀਂ ਲੋਕਾਂ ਦੇ ਕਿਵੇਂ ਟੀਅਰਸ ਤੁਸੀਂ ਉਹਨਾਂ ਦੇ ਵਾਈਪ ਕਰ ਸਕਦੇ ਹੋ, ਇਨਸਟੈਂਟ ਜਸਟਿਸ ਪ੍ਰੋਵਾਈਡ ਕਰਾ ਸਕਦੇ ਹੋ ਉਹਨਾਂ ਨੂੰ ਔਨ the situation. ਫਿਰ ਜਦੋਂ ਉਹ ਚੀਜ਼ਾਂ ਤੁਹਾਡੇ ਦਿਮਾਗ ਤੇ ਆਉਂਦੀਆਂ ਨਾ, ਫਿਰ ਆਟੋਮੈਟਿਕਲੀ ਇੱਕ ਸੈਂਸ ਆਫ ਰਿਸਪੌਂਸਿਬਿਲਿਟੀ ਆ ਜਾਂਦੀ ਹੈ। ਪਹਿਲਾਂ ਹੱਸਣਾ, ਖੇਡਣਾ ਜਾਂ ਮਜ਼ਾਕ, ਪਾਰਟੀਆਂ 'ਚ ਜਾਣਾ, ਉਹ ਤਾਂ ਚਲੋ ਹੁੰਦਾ ਹੀ ਹੈ, ਇੱਕ ਆਪਣੀ ਪਰਸਨਲ ਲਾਈਫ ਹੁੰਦੀ ਹੈ, ਬਟ ਇੱਕ ਨਾਲ ਨਾਲ ਇੱਕ ਤੁਸੀਂ ਸੀਰੀਅਸਨੈਸ ਵੀ ਡਿਵੈਲਪ ਕਰਦੇ ਹੋ। ਮੈਂ ਦੇਖਿਆ ਪਹਿਲਾਂ ਇੱਕ ਕਾਲਜ ਮੂਡ ਅੱਡ ਹੁੰਦਾ ਕਿ ਨਿਕਲ ਜਾਣਾ, ਦੋਸਤਾਂ ਨਾਲ ਕਰਨਾ, ਇੰਜੋਏ ਕਰਨਾ। ਉਸ ਚੀਜ਼ ਤੋਂ ਜਦੋਂ ਉੱਤੇ ਆਉਂਦੇ, ਤੁਸੀਂ ਸਮਝਦੇ ਹੋ ਗ੍ਰੈਵਿਟੀ ਕੀ ਹੈ, ਕੀ ਕੀ ਇਸ਼ੂਜ਼ ਆਉਂਦੇ ਹੈ ਲੋਕਾਂ ਨੂੰ, ਕਿੰਨੀ ਕਿੰਨੀ ਪ੍ਰੋਬਲਮਸ ਹੈ ਆਪਣੀ ਸੁਸਾਇਟੀ ਦੇ ਵਿੱਚ, ਫਿਰ ਤੁਹਾਨੂੰ ਲੱਗਦਾ ਕਿ ਯਾਰ ਇਹ ਛੋਟੀ ਮੋਟੀ ਚੀਜ਼ਾਂ ਕਿ ਯਾਰ ਕੋਈ ਰੁੱਸ ਗਿਆ, ਕੋਈ ਮੰਨ ਗਿਆ, ਉਹ ਚੀਜ਼ਾਂ ਨਾ ਘੱਟ ਮਾਇਨੇ ਰੱਖਦੀਆਂ ਕਿ ਇੰਨੀ ਜ਼ਿਆਦਾ ਪ੍ਰੋਬਲਮ ਹੈ ਆਪਣੀ ਸੁਸਾਇਟੀ ਦੇ ਵਿੱਚ, ਤਾਂ ਉਹਨਾਂ ਨੂੰ ਸੋਲਵ ਕਰਨਾ ਬਹੁਤ ਵੱਡੇ ਮਸਲੇ ਆ ਜਿਨ੍ਹਾਂ ਨੂੰ ਦੇਖਣਾ ਚਾਹੀਦਾ।
ਜਿਹੜਾ ਮਸਲਾ ਆਪਣਾ ਰਹਿ ਜਾਂਦਾ ਹੈ ਕੋਚਿੰਗ ਦਾ, ਕੋਚਿੰਗ ਨੂੰ ਕਿਵੇਂ ਦੇਖਦੇ ਹੋ ਤੁਸੀਂ?
ਜੀ।
ਕਿੰਨੀ ਇੰਪੋਰਟੈਂਸ ਹੈ ਉਹਦੀ? ਕੋਚਿੰਗ ਦੇ ਵਿੱਚ ਕਿਹੜੇ ਪਾਰਟਸ ਉਹ ਤੋਂ ਬਾਅਦ ਤੁਹਾਡੇ ਰਿਸਪੌਂਸਿਬਿਲਟੀ ਬਣਦੇ ਆ?
ਦੇਖੋ, ਕੋਚਿੰਗ ਦਾ ਜੇ ਮੈਂ ਕਹਾਂਗਾ ਰੋਲ, ਕਈ ਕਹਿੰਦੇ ਕਿ ਕੋਚਿੰਗ ਤੋਂ ਬਿਨਾਂ ਵੀ ਉਹਨਾਂ ਨੇ ਕਲੀਅਰ ਕੀਤਾ ਹੈ, ਕਈਆਂ ਦੀ ਕੋਚਿੰਗ ਹੈਲਪਫੁਲ ਰਹੀ ਹੈ। ਮੇਰੇ ਪਰਸਪੈਕਟਿਵ ਦੇ ਵਿੱਚ ਕੋਚਿੰਗ ਕੀ ਹੈ? ਇੱਕ ਡਾਇਰੈਕਸ਼ਨ ਪ੍ਰੋਵਾਈਡ ਕਰਨਾ ਹੈ। ਜਿਵੇਂ ਮੈਨੂੰ ਕੁਝ ਨਹੀਂ ਪਤਾ ਸੀ ਐਗਜ਼ਾਮ ਦੇ ਬਾਰੇ ਕਿ ਕਿਵੇਂ ਹੁੰਦਾ ਹੈ, ਕੀ ਹੁੰਦਾ, ਵਾਟ ਆਲ it ਇੰਟੇਲਸ, ਕੀ ਕੀ ਹੁੰਦਾ ਐਗਜ਼ਾਮ ਦੇ ਵਿੱਚ, ਉਹ ਚੀਜ਼ ਨੂੰ ਕੋਚਿੰਗ ਕਲੀਅਰ ਕਰਦੀ ਹੈ। ਫੋਰ ਐਗਜ਼ਾਮਪਲ, ਇੱਕ ਹਿਊਮਨ ਬਾਡੀ ਹੈ, ਕੋਚਿੰਗ ਕੀ ਹੈ? ਇੱਕ ਸਕੈਲੇਟਨ ਹੈ ਉਸ ਬਾਡੀ ਦਾ ਕਿ ਤੁਹਾਨੂੰ ਇੱਕ ਢਾਂਚਾ ਦੇ ਦੇਣਗੇ, ਇਹ ਇਹ ਟੌਪਿਕਸ ਇੰਪੋਰਟੈਂਟ ਹੈ। ਉਹ ਸਾਰਾ ਤਾਂ ਨਹੀਂ ਕਲੀਅਰ ਕਰਵਾਉਂਦਾ ਕੋਈ ਵੀ, ਕਿਉਂਕਿ ਇੱਕ ਸਾਲ ਦੇ ਵਿੱਚ ਹਰ ਕੋਈ ਪੂਰਾ ਸਿਲੇਬਸ ਨਹੀਂ ਕਲਾਸਿਸ ਥਰੂ ਕਲੀਅਰ ਕਰ ਸਕਦਾ।
ਸਿਲੇਬਸ ਵੱਡਾ ਵੀ ਬਹੁਤ ਜ਼ਿਆਦਾ।
ਵੱਡਾ ਬਹੁਤ ਹੈ, 2-2 ਘੰਟੇ ਦੀ ਕਲਾਸਾਂ ਲਗਾ ਕੇ ਨਹੀਂ ਕਲੀਅਰ ਪੂਰਾ ਹੋ ਸਕਦਾ। ਉਹ ਤੁਹਾਨੂੰ ਬਸ ਇੰਪੋਰਟੈਂਟ ਇੰਪੋਰਟੈਂਟ ਇੱਕ ਉਹ ਦੱਸ ਦਿੰਦਾ ਹੈ ਕਿ ਹਾਂ, ਆਹ ਵਾਲੀ ਰੈਵੋਲਿਊਸ਼ਨ ਹੋਈ, ਇਸ ਤੋਂ ਬਾਅਦ ਆਹ ਹੋਇਆ, ਇਸ ਤੋਂ ਬਾਅਦ ਤੁਹਾਨੂੰ ਇੱਕ ਇੰਪੋਰਟੈਂਟ ਇੰਪੋਰਟੈਂਟ ਇੱਕ ਤੁਹਾਡੀ ਚੇਨ ਬਣ ਜਾਂਦੀ ਹੈ। ਹੁਣ ਉਹ ਚੇਨ ਦੇ ਵਿੱਚ ਉਸ ਬਾਡੀ ਦੇ ਉੱਤੇ, ਸਕੈਲੇਟਨ ਦੇ ਉੱਤੇ ਮਾਸ, ਆਰਗਨਸ, ਸਕਿਨ ਤਾਂ ਤੁਸੀਂ ਆਪ ਐਡ ਕਰੋਗੇ।
ਕੀ ਬਾਤ!
ਤਾਂ ਉਸ ਚੀਜ਼ ਨੂੰ ਕੋਚਿੰਗ ਢਾਂਚਾ ਪ੍ਰੋਵਾਈਡ ਕਰਦੀ ਹੈ, ਉਹਦੇ ਉੱਤੇ ਬਣਾਉਣਾ, ਕਰਨਾ, ਤੁਸੀਂ ਸਾਰਾ ਕੁਝ ਐਡ ਕਰਨਾ, ਉਹ ਤੁਹਾਡੀ ਆਪਣੀ ਮਿਹਨਤ ਹੈ। ਤਾਂ ਜੇ ਤੁਸੀਂ ਕਿਸੇ ਤੋਂ ਪੁੱਛ ਕੇ ਵੀ ਉਹ ਢਾਂਚਾ ਕ੍ਰੀਏਟ ਕਰ ਸਕਦੇ ਹੋ, ਤਾਂ ਤੁਸੀਂ ਆਪਣੀ ਪ੍ਰਿਪਰੇਸ਼ਨ ਵੀ ਕਰ ਸਕਦੇ ਹੋ।
ਸਿਟਿੰਗ ਟਾਈਮਿੰਗ ਕਿੰਨੀ ਕੁ ਰਹੀ?
ਸਿਟਿੰਗ ਟਾਈਮ, ਜਿਵੇਂ ਕਿ ਮੈਂ ਪਹਿਲਾਂ ਦੱਸਿਆ ਕਿ ਜਦੋਂ ਪਹਿਲਾ ਸਾਲ ਸੀ, ਉਹਦੇ ਵਿੱਚ ਬਹੁਤ ਜ਼ਿਆਦਾ ਹਾਈ ਸੀਗੀ। ਉਸ ਤੋਂ ਬਾਅਦ ਜਦੋਂ ਤੁਸੀਂ ਐਕਸਪੀਰੀਅੰਸਡ ਹੋ ਜਾਂਦਾ, ਤੁਹਾਨੂੰ ਅਖਬਾਰ ਤੇਜ਼ ਪੜ੍ਹਨੀ ਆ ਜਾਂਦੀ ਹੈ ਕਿ ਸਮਝ ਆ ਜਾਂਦੀ ਹੈ ਕਿ ਕੀ ਕੀ ਇੰਪੋਰਟੈਂਟ ਹੈ, ਸਿਲੇਬਸ ਦੇ ਅਕੋਰਡਿੰਗ ਕੀ ਹੈ, ਥੋੜ੍ਹਾ ਜਿਹਾ ਇੱਕ ਇੱਕ ਵਾਰੀ ਤੁਹਾਡੀ ਰਿਵੀਜ਼ਨ ਵੀ ਹੋ ਚੁੱਕੀ ਹੁੰਦੀ ਹੈ। ਫਿਰ ਮੈਨੂੰ on an average around 9 to 10 hours ਜਿਹੜਾ ਸੀਗਾ ਉਹ ਇਨਫ ਰਹਿੰਦੇ ਸੀਗੇ ਕਿ ਹਾਂ, ਪ੍ਰਿਪਰੇਸ਼ਨ ਲਈ। ਤਾਂ ਮੈਂ 9 ਤੋਂ 10 ਘੰਟੇ ਸਿੰਸੀਅਰ ਐਫਰਟ ਜੇ ਲਗਾਉਣਾ ਦਿਨ ਦੇ ਵਿੱਚ, ਤਾਂ ਉਨਾ ਮੈਂ ਵਰਕ ਕਰ ਲੈਂਦਾ ਹੁੰਦਾ ਸੀਗਾ ਆਪਣੇ ਡਿਫਰੈਂਟ ਡਿਫਰੈਂਟ ਟਾਈਮਸ 'ਤੇ। ਮਾਰਨਿੰਗ ਦੇ ਵਿੱਚ ਜਿਵੇਂ ਅਖਬਾਰ ਕਰ ਲਈ, ਉਹ ਅਖਬਾਰ ਦੇ ਨੋਟਸ ਬਣਾ ਲੈਣੇ। ਹਰ ਇੱਕ ਦਾ ਆਪਣਾ ਆਪਣਾ ਡਿਵਾਈਸ।
ਨੋਟਸ ਬਣਾਉਂਦੇ ਰਹੇ ਹੋ?
ਹਾਂ, ਮੇਰਾ ਆਪਣਾ, ਮੈਂ ਅਖਬਾਰ ਦੇ ਨੋਟਸ ਲਿਖ ਕੇ ਬਣਾਉਂਦਾ ਸੀਗਾ, ਕਿਉਂਕਿ ਉਹਦੇ ਨਾਲ ਲੈਂਗੁਏਜ ਤੁਹਾਨੂੰ ਥੋੜ੍ਹੀ ਅੱਛੀ ਲਿਖਣੀ ਆ ਜਾਂਦੀ ਹੈ, ਜਿਵੇਂ ਇੰਗਲਿਸ਼ ਦੀ ਲਿਖੀ ਜਾਂਦੀ ਹੈ, ਲਿਖਣ ਦੀ ਪ੍ਰੈਕਟਿਸ ਹੋ ਜਾਂਦੀ ਹੈ ਆਨਸਰਸ ਦੀ।
ਲਿਖਣ ਦੀ ਪ੍ਰੈਕਟਿਸ ਵੀ ਹੋ ਜਾਂਦੀ।
ਫਿਰ ਉਸ ਤੋਂ ਬਾਅਦ ਡਿਵਾਈਡ ਕਰ ਲੈਣਾ ਕਿ ਲੰਚ ਤੋਂ ਪਹਿਲਾਂ ਆਹ ਕਰਨਾ ਹੈ, ਲੰਚ ਤੋਂ ਬਾਅਦ ਆਹ ਕਰਨਾ ਹੈ, ਥੋੜ੍ਹਾ ਰੈਸਟ ਕਰਕੇ ਫਿਰ ਉਸ ਤੋਂ ਬਾਅਦ ਸ਼ਾਮ ਨੂੰ ਥੋੜ੍ਹਾ ਜਿਹਾ ਰੈਸਟ ਲੈ ਕੇ ਫਿਰ ਕੁਛ ਕਰ ਲੈਣਾ, ਦੂਜਾ ਆਪਸ਼ਨਲ ਦੀ ਤਿਆਰੀ ਕਰ ਲੈਣੀ ਹੈ। ਫਿਰ ਰਾਤੀ ਖਾਣਾ ਖਾ ਕੇ ਥੋੜ੍ਹਾ ਟੀਵੀ ਵਗੈਰਾ ਦੇਖ ਕੇ, ਇੰਜੋਏ ਕਰਕੇ ਰਾਤੀ ਤੱਕ ਇੰਨੇ 12:30 ਵਜੇ ਤੱਕ ਜਾਂ 1 ਵਜੇ ਤੱਕ ਆਹ ਕਰ ਲੈਣਾ, ਫਿਰ 20 ਮਿੰਟ ਆਪਣਾ ਕੁਛ YouTube ਵਗੈਰਾ ਦੇਖ ਲੈਣਾ, ਫਿਰ ਸੋ ਜਾਣਾ। ਐਵੇਂ ਨੈਕਸਟ ਡੇ ਫਿਰ ਹਰ ਦਿਨ ਨੂੰ ਇੱਕ ਤੁਸੀਂ ਉਹਦੇ 'ਚ ਵੰਡ ਲਓ, ਡਿਵਾਈਡ ਕਰ ਲਓ ਆਪਣਾ ਟਾਰਗੇਟਸ। ਜਿਵੇਂ ਇੱਕ ਮੰਥ ਹੈ, ਮੰਥ ਦੇ ਵਿੱਚ ਮੈਂ ਇਹ ਇਹ ਸਬਜੈਕਟ ਕਲੀਅਰ ਕਰਨੇ ਆ। ਜਿਵੇਂ ਮੈਂ ਕਾਊਂਟ ਕਰ ਲੈਂਦਾ ਸੀ ਮੈਨੂੰ 6-7 ਦਿਨ ਲੱਗਣਗੇ ਇਸ ਸਬਜੈਕਟ ਨੂੰ, ਤਾਂ ਡੇਲੀ ਕਿੰਨਾ ਕੁ ਕਰਨਾ। ਉਹ ਜਦੋਂ ਡੇਲੀ ਕਈ ਵਾਰ ਇੰਨੇ ਪੇਜਿਸ ਨਹੀਂ ਪੜ੍ਹੇ ਜਾਂਦੇ ਸੀ ਤਾਂ ਬੰਦਾ ਡਾਊਨ ਆ ਜਾਂਦਾ ਹੁੰਦਾ ਸੀ, ਬਟ ਉਹ ਇੱਕ ਅੱਛੀ ਟੈਨਸ਼ਨ ਹੈ, I would say, ਕਿ ਤੁਸੀਂ ਮਿਹਨਤ ਕਰ ਰਹੇ ਹੋ, ਉਹਦਾ ਮਤਲਬ ਇਹ ਹੈ। ਫਿਰ ਤੁਸੀਂ ਕਿਸੇ ਦਿਨ ਕਰ ਲੈਣਾ ਤਾਂ ਤੁਹਾਨੂੰ ਖੁਸ਼ੀ ਹੁੰਦੀ ਸੀ। ਤਾਂ ਉਹ ਇੱਕ ਰੈਸਟ ਐਂਡ ਟਰਫ ਹੋਈ, ਮੈਂ ਕਹਿੰਦਾ ਨਾ, ਉਤਾਰ ਚੜਾਵ ਚੱਲਦੇ ਹੀ ਰਹਿੰਦੇ ਆ ਜਦੋਂ ਤੁਸੀਂ ਪ੍ਰਿਪੇਅਰ ਕਰ ਰਹੇ ਹੁੰਦੇ ਹੋ।
ਜੀ, ਆਖਰੀ ਸਵਾਲ ਹੈ ਮੇਰਾ।
ਜੀ।
ਇਹ ਬੰਦਾ ਇਹ ਚੋਂ ਲੱਭਦਾ ਹੈ ਵੀ ਆਹ ਚੀਜ਼, ਆਹ ਫਾਰਮੂਲਾ ਜਿਹੜਾ ਇਹ ਮੇਰੇ ਬਹੁਤ ਕੰਮ ਆਇਆ, ਕੋਈ ਟਰਨਿੰਗ ਵਿੱਚੋਂ ਕੋਈ ਟਿਪਸ?
ਜੇ ਟਿਪਸ ਦੇ ਵਿੱਚ ਦੇਖਿਆ ਜਾਏ ਤਾਂ ਸਭ ਤੋਂ ਪਹਿਲਾਂ ਤਾਂ ਕਿ ਪ੍ਰੀਵੀਅਸ ਈਅਰ ਦੇ ਜਿਹੜੇ ਕੁਐਸਚਨ ਪੇਪਰ ਹੈ, ਉਹ ਬਹੁਤ ਜ਼ਰੂਰੀ ਹੁੰਦੇ ਆ, ਤਾਂ ਤੁਹਾਨੂੰ ਸਮਝ ਆਉਂਦਾ ਕਿ ਐਗਜ਼ੈਕਟ ਪੈਟਰਨ ਕੀ ਹੈ। ਕਿਉਂਕਿ ਅਸੀਂ ਕੋਚਿੰਗ ਇੰਸਟੀਚਿਊਟ ਦੇ ਬਹੁਤ ਐਗਜ਼ਾਮਸ ਦੇ ਲਾਂਗੇ, ਬਹੁਤ ਮਿਹਨਤ ਕਰ ਲਾਂਗੇ ਉਹਨਾਂ ਦੇ ਉੱਤੇ, ਬਟ ਉਹ ਆਪਣੇ ਢੰਗ ਨਾਲ ਪਾਉਂਦੇ ਆ, ਆਪਣੇ ਤਰ੍ਹਾਂ ਦੇ ਕਿ ਮਤਲਬ ਗਲਤੀਆਂ ਜਿਹੜੀਆਂ ਹੁੰਦੀਆਂ, ਉਹ ਡਿਫਰੈਂਟ ਤਰ੍ਹਾਂ ਦੀ ਗਲਤੀਆਂ ਹੁੰਦੀਆਂ ਤੁਹਾਡੇ ਤੋਂ। ਜਿਹੜਾ ਐਗਜ਼ਾਮ ਹੁੰਦਾ, ਉਹ ਥੋੜ੍ਹਾ ਹੋਰ ਤਰ੍ਹਾਂ ਦਾ ਹੁੰਦਾ। ਉਹਨਾਂ ਦੀ ਆਨਸਰ ਕੀ ਲੈ ਕੇ ਐਗਜ਼ਾਮ ਦੀ ਤੇ ਐਗਜ਼ਾਮ ਦੇ ਕੁਐਸਚਨ ਪੇਪਰ ਪਿਛਲੇ 10 ਸਾਲਾਂ ਦੇ, ਉਹਨਾਂ ਨੂੰ ਜੇ ਤੁਸੀਂ ਬਾਰ-ਬਾਰ ਕਰੋਗੇ ਤਾਂ ਤੁਹਾਨੂੰ ਇੱਕ ਨੈਗ ਆਏਗਾ। ਇਹ ਨੈਗ ਮਤਲਬ ਉਹਨੂੰ ਢੰਗ ਆਊਗਾ ਉਸ ਤਰੀਕਾ ਕਿ ਕਿਵੇਂ ਆਪਾਂ ਐਗਜ਼ਾਮ ਨੂੰ ਦੇਣਾ। ਫਿਰ ਉਹ ਜਿਵੇਂ ਮੇਨਸ ਦੇ ਵਿੱਚ ਜਦੋਂ ਮੈਂ ਪ੍ਰੀਲਿਮਸ ਲਈ ਦੱਸਿਆ, ਮਤਲਬ ਮੇਨਸ ਆਇਆ ਤਾਂ ਮੇਨਸ ਦਾ ਤਾਂ ਇਹ ਹੁੰਦਾ ਕਿ ਜ਼ਿਆਦਾ ਤੋਂ ਜ਼ਿਆਦਾ ਲਿਖਣਾ। ਉਹਦੇ 'ਚ ਮੈਂ ਕੀ ਡਿਵਾਈਸ ਕੀਤੀ ਸੀ ਸਟ੍ਰੈਟਜੀ, ਮੈਂ ਉਹਨੂੰ ਪੋਟੈਟੋ ਆਫ ਆਲ ਥਿੰਗਸ ਕਹਿੰਦਾ। ਪੋਟੈਟੋ ਐਜ਼ ਇਨ ਕਿ ਆਲੂ ਆਪਾਂ ਕਿਸੇ ਵੀ ਸਬਜ਼ੀ 'ਚ ਪਾ ਦਿੰਦੇ ਆ। ਤਾਂ ਉਹ ਆਲੂ ਐਵੇਂ ਬਣਾਇਆ ਸੀਗਾ ਕਿ ਮਤਲਬ ਹਰ ਇੱਕ ਸਬਜੈਕਟ ਦੀ, ਜਿਵੇਂ ਸੋਸਾਇਟੀ ਦਾ ਕੋਈ ਇਸ਼ੂ ਹੈ ਤਾਂ ਉਹਨਾਂ ਦੇ ਕੁਝ ਐਸੇ ਵਰਡਸ ਜੋ ਹਰ ਆਨਸਰ ਦੇ ਵਿੱਚ ਫਿੱਟ ਹੋ ਸਕਦੇ। ਮੰਨ ਲਓ ਮੈਨੂੰ ਕੋਈ ਆਨਸਰ ਨਹੀਂ ਆਂਦਾ ਤਾਂ ਮੈਂ ਉਸ ਲਾਈਨਸ ਤੇ ਸੋਚਣਾ ਕਿ ਯਾਰ ਸੋਸ਼ਲ ਇਸ਼ੂ ਦੇ ਵਿੱਚ ਆ ਪਾਵਰਟੀ ਜਾਂ ਆਹ ਇਹ ਵੂਮਨ ਐਮਪਾਵਰਮੈਂਟ ਦੇ ਐਂਗਲ ਤੋਂ ਸੋਚ ਸਕਦਾ, ਤਾਂ ਤੁਹਾਡਾ ਕੋਈ ਨਾ ਕੋਈ ਦਿਮਾਗ ਦੇ ਵਿੱਚ ਪੁਆਇੰਟ ਆ ਜਾਂਦਾ ਸੀ ਆਨਸਰ ਲਿਖਣ ਵੇਲੇ। ਤਾਂ ਐਵੇਂ ਤੇ ਮੈਂ ਇੱਕ ਪੂਰਾ ਚਾਰਟ ਤਿਆਰ ਕੀਤਾ ਕਿ ਜਦੋਂ ਮੈਨੂੰ ਮੰਨ ਲਓ ਇੱਕਦਮ ਇਮੀਡੀਏਟਲੀ ਕੋਈ ਆਨਸਰ ਚਾਹੀਦਾ ਤੇ ਮੈਨੂੰ ਨਹੀਂ ਆਂਦਾ, ਤਾਂ ਉਸ ਚੀਜ਼ ਨੂੰ ਰੈਫਰ ਕਰ ਲੈਣਾ ਆਪਣਾ ਪੋਟੈਟੋ ਆਫ ਆਲ ਥਿੰਗਸ ਨੂੰ, ਜਿਹਦੇ ਵਿੱਚ ਉਹ ਮੈਨੂੰ ਦੱਸ ਦਿੰਦਾ ਸੀ ਕਿ ਆਨਸਰ ਹਾਂ ਕੁਝ ਇਸ ਸਟਰਕਚਰ ਨਾਲ ਇੱਕ ਸਹੀ answer I can write on mains। ਉਹਨੇ ਮੈਨੂੰ ਬੜਾ ਕੌਨਫੀਡੈਂਸ ਦਿੱਤਾ ਕਿ ਮੈਂ ਕੋਈ ਵੀ ਆਨਸਰ ਲਿਖ ਸਕਦਾ ਜਿਹੜਾ ਵੀ ਐਗਜ਼ਾਮ ਦੇ ਵਿੱਚ ਆਏਗਾ। ਤਾਂ ਉਸ ਚੀਜ਼ ਨੂੰ ਮੈਂ ਫੋਲੋ ਕੀਤਾ। ਬਾਕੀ ਹਰ ਇੱਕ ਦੀ ਆਪਣੀ ਆਪਣੀ ਸਟ੍ਰੈਟਜੀ ਹੁੰਦੀ ਹੈ ਐਗਜ਼ਾਮ ਕਲੀਅਰ ਕਰਨ ਦੀ। ਬਾਕੀ ਡਾਇਗਰਾਮ ਵਗੈਰਾ ਐਡ ਕਰ ਦੇਣੇ, ਇੱਕ ਅੱਧਾ ਨੰਬਰ ਉਹਦੇ ਨਾਲ ਵੱਧਦਾ, ਤਾਂ ਇਹਨਾਂ ਚੀਜ਼ਾਂ ਨੂੰ ਥੋੜ੍ਹੀ ਛੋਟੀ ਛੋਟੀ ਡਿਵਾਈਸ ਕੀਤੀਆਂ ਸਟ੍ਰੈਟਜੀ।
30 ਸੈਕਿੰਡ ਚ ਇੱਕ ਜਵਾਬ ਦੇ ਦਿਓ, ਇਸ ਜਰਨੀ ਨੂੰ ਕਿਵੇਂ ਦੇਖਦੇ ਹੋ? ਸਿਵਲ ਸਰਵਿਸ ਦਾ ਐਗਜ਼ਾਮ ਤੁਹਾਡੇ ਤੋਂ ਡਿਮਾਂਡ ਕੀ ਕਰਦਾ ਹੈ? ਸਿਵਲ ਸਰਵਿਸ ਤੁਹਾਡੇ ਤੋਂ ਜਿਹੜਾ UPSC ਹੈ, ਡਿਮਾਂਡ ਕੀ ਕਰਦੀ ਹੈ?
ਦੋਨੋਂ ਬਿਲਕੁਲ ਡਿਫਰੈਂਟ ਆਨਸਰ। ਸਿਵਲ ਸਰਵਿਸਿਜ਼ ਦਾ ਐਗਜ਼ਾਮ ਤੁਹਾਡੇ ਤੋਂ ਡਿਵਾਈਸ ਕਰਦੇ ਸਮਾਰਟ ਵਰਕ ਤੇ ਹਾਰਡ ਵਰਕ, ਇੱਕ ਹਰ ਕੋਈ ਕਹਿੰਦਾ, ਬਟ ਸੀਰੀਅਸਲੀ ਇੱਕ ਸਟ੍ਰੈਟਜੀ ਚਾਹੀਦੀ ਹੈ। ਇਹ ਨਹੀਂ ਕਿ ਤੁਸੀਂ ਪੜ੍ਹੀ ਜਾਓ ਗਧਿਆਂ ਵਾਂਗ, ਗਧਾ ਮਜ਼ਦੂਰੀ ਆਪਾਂ ਕਰਦੇ ਰਹੀਏ, ਉਹਦਾ ਕੋਈ ਫਾਇਦਾ ਨਹੀਂ ਹੁੰਦਾ। ਤੁਹਾਨੂੰ ਆਪਣਾ ਇੱਕ ਸਟ੍ਰੈਟਜੀ ਬਣਾਉਣੀ ਪੈਂਦੀ ਹੈ ਐਗਜ਼ਾਮ ਨੂੰ ਕਲੀਅਰ ਕਰਨ ਲਈ। UPSC services ਕੀ ਮੰਗਦੀ ਹੈ? ਸਰਵਿਸਿਜ਼ ਤੁਹਾਡੇ ਤੋਂ ਮੰਗਦੀ ਹੈ ਇੱਕ ਉਹ ਐਮਪੈਥੀ, ਜਿਹਨੂੰ ਮੈਂ ਕਹਾਂਗਾ ਇੱਕ ਪਿਆਰ ਲੋਕਾਂ ਦੀ ਸੇਵਾ ਲਈ। ਜਦੋਂ ਤੁਹਾਡੇ 'ਚ ਐਮਪੈਥੀ ਤੇ ਪਿਆਰ ਹੋਗਾ ਨਾ ਕਿ ਹਾਂ ਯਾਰ ਮੈਂ ਇਸ ਦਾ ਮਸਲਾ ਹੱਲ ਕਰਨਾ, ਉਹ ਤੁਹਾਡੇ ਤੋਂ ਮੰਗਿਆ, ਤਾਂ ਤੁਸੀਂ ਇੱਕ ਅੱਛੇ ਸਿਵਲ ਸਰਵੈਂਟ ਬਣ ਪਾਓਗੇ, ਤਾਂ ਇੱਕ ਅੱਛੀ ਆਪਣਾ ਇੱਕ ਓਨੈਸਟ ਤੇ ਇੱਕ ਕਨਵਿਕਸ਼ਨ ਦੇ ਨਾਲ ਚੱਲਣ ਵਾਲਾ ਆਫੀਸਰ ਬਣ ਸਕੋਗੇ।
ਬਹੁਤ ਚੰਗਾ ਲੱਗਿਆ। ਘੱਟ Time ਹੈ।
Thank you. Thank you ਜੀ।
ਰਿਸ਼ਭ ਭੋਲਾ ਜੀ ਨਾਲ ਗੱਲਬਾਤ ਕਰਕੇ ਚੰਗਾ ਲੱਗਿਆ। ਦੇਖੋ ਕਿੱਥੋਂ ਚੱਲੇ ਹੈ, ਫਿਲਮ ਵਾਂਗੂ ਆਪਦੀ ਜਰਨੀ ਦਿਖਾਤੀ ਹੈ। ਤੇ ਸੋ ਜ਼ਿੰਦਗੀ 'ਚ ਇਹੋ ਜਿਹੇ ਨੌਜਵਾਨ ਜਿਹੜੇ ਸਾਡੇ ਪੰਜਾਬ ਦੀ ਮਿੱਟੀ ਨੇ ਜੰਮੇ ਜਾਏ ਆ, ਸੋਹਣੇ ਸੁਨੱਖੇ, ਤੇ ਇਹਨਾਂ ਦੇ ਮੋਢਿਆਂ ਤੇ ਜਿਹੜੇ ਸਿਤਾਰੇ ਸ਼ੇਰ ਸਜਦੇ ਆ, ਤੇ ਇਹ ਜਦੋਂ ਸਮਾਜ 'ਚ ਉਤਰਦੇ ਆ ਤੇ ਕੁਝ ਭਲਾ ਕਰਕੇ ਮੁੜਨ, ਇਸ ਜਵਾਨੀ ਤੋਂ ਅਸੀਂ ਉਮੀਦ ਕਰਦੇ ਹਾਂ। ਦਿਓ ਇਜਾਜ਼ਤ, ਫਿਰ ਮਿਲਾਂਗੇ।
ਇੱਕ ਛੋਟੀ ਜਿਹੀ ਗੱਲ ਕਹਿਣਾ ਚਾਹੂੰਗਾ ਜੀ ਮੈਂ ਲਾਸਟ ਦੇ ਵਿੱਚ। ਮੈਂ ਸਿਰਫ ਇੰਨਾ ਕੁ ਕਹਿਣਾ ਚਾਹੂੰਗਾ ਆਪਣੇ ਸਾਰੇ ਪੰਜਾਬ ਦੇ ਲੋਕਾਂ ਨੂੰ, ਦੇਸ਼ ਦੇ ਲੋਕਾਂ ਨੂੰ ਜੋ ਵੀ ਸੁਣ ਰਹੇ ਹੈ, ਕਿ ਦੇਖੋ, ਇਸ ਵਕਤ ਬਹੁਤ ਪ੍ਰੋਬਲਮਸ ਹੈ। ਸਾਡੀ ਨੌਜਵਾਨ ਪੀੜ੍ਹੀ ਨਸ਼ਿਆਂ ਵੱਲ ਜਾ ਰਹੀ ਹੈ, ਗਲੋਬਲ ਵਾਰਮਿੰਗ ਦੀ ਪ੍ਰੋਬਲਮ ਹੈ। ਤਾਂ ਮੈਂ ਸਿਰਫ ਹੱਥ ਜੋੜ ਕੇ ਇਹੀ ਬੇਨਤੀ ਕਰਨਾ ਚਾਹੂੰਗਾ ਸਾਰਿਆਂ ਲਈ, ਪੇਰੈਂਟਸ ਨੂੰ, ਕਿ ਆਪਣੇ ਬੱਚਿਆਂ ਨੂੰ ਸਿੱਧੇ ਰਸਤੇ ਪਾਓ, ਸਪੋਰਟਸ ਦੇ ਵਿੱਚ ਪਾਓ, ਅੱਛੀ ਚੀਜ਼ਾਂ ਵੱਲ ਪਾਓ, ਕਿਉਂਕਿ ਜਿੱਦਾਂ ਅਸੀਂ ਦੇਖ ਰਹੇ ਹਾਂ ਡਰੱਗ ਐਡਿਕਸ਼ਨ ਦੀ ਪ੍ਰੋਬਲਮ, ਕ੍ਰਾਸ ਬਾਰਡਰ ਜਿਹੜਾ ਸਮਗਲਿੰਗ ਹੋ ਰਹੀ ਹੈ, ਨਾਰਕੋਟਿਜ਼ਮ ਹੋ ਰਿਹਾ ਹੈ, ਉਹ ਬਹੁਤ ਡੇਂਜਰਸ ਹੈ ਸਾਡੇ ਲਈ। ਸਿੱਧੇ ਰਸਤੇ ਇਹਨਾਂ ਨੂੰ ਪਾਓ ਤਾਂ ਕਿ ਇਹ ਸਿੱਧੇ ਚੱਲਣ, ਬਾਕੀ ਆਪਣੇ ਇੱਥੇ ਵਰਕ ਕਰਕੇ ਆਪਣੇ ਦੇਸ਼ ਨੂੰ ਸਟਰੋਂਗ ਕਰਨ। ਇਹ ਮੇਰੀ ਦਰਖਾਸਤ ਹੈ ਸਾਰੇ ਪੇਰੈਂਟਸ ਨੂੰ। ਇਹ ਕੋਹੜ ਨੇ ਸਾਡਾ ਦੇਸ਼ ਨੂੰ ਨਾ ਖੋਖਲਾ ਕਰ ਦੇਣਾ, ਤਾਂ ਇਸ ਤੇ ਪੂਰਾ ਆਪਣਾ ਬੱਚਿਆਂ ਤੇ ਧਿਆਨ ਦਈਏ ਤੇ ਅੱਛਾ ਅੱਛਾ ਕਰੀਏ, ਸਾਰੇ ਵਧੀਆ ਸਕਸੈਸਫੁਲ ਹੋਣ। ਰੱਬ ਨੂੰ ਇਹੀ ਅਰਦਾਸ ਹੈ ਜੀ।